ਕਿਸ ਤਰ੍ਹਾਂ ਇਹਨਾਂ ਕਾਵਾਂ ਰੌਲੀ ਪਾਈ ਆ, ਇੰਨਾ ਰੌਲਾ ਕਿਤੇ ਚੱਜ ਹੀ ਹੈ ਨੀ ਗਾ ਵੀ ਚੱਲ ਪ੍ਰਾਹੁਣੇ ਆਏ ਇਹਨਾਂ ਨੂੰ ਤਾਂ ਤੋਰ ਲੋ। ਤੇ ਰੌਲਾ ਪਾ ਕੇ ਤੇ ਕਿਸ ਤਰ੍ਹਾਂ ਬੈਠੇ, ਕਿਸ ਤਰ੍ਹਾਂ ਮੇਰੀ ਧੀ ਟਾਈਮ ਕੱਢਦੀ ਹੋਊਗੀ।
ਕੀ ਡਈ ਮੰਮੀ?
ਕਰਨਾ ਮੈਂ ਕੀ ਆ ਪੁੱਤ, ਮੈਂ ਤੇ ਇਹ ਸੋਚਣ ਡਈ ਆ ਵੀ ਇੰਨਾ ਰੌਲਾ ਤੁਹਾਡੇ ਘਰ ਹੈ, ਕਿਤੇ ਅਕਲ ਹੀ ਹੈ ਨੀ ਗੀ ਇਹਨਾਂ ਨੂੰ। ਅਜੇ ਮੇਰੇ ਆਈ ਦੇ ਕਿਤੇ ਪੈਰ ਨਹੀਂ ਮੈਲੇ ਹੋਏ ਤੇ ਇੰਨਾ ਰੌਲਾ, ਤੇ ਇੰਨਾ ਨਹੀਂ ਵੀ ਚੱਲ ਪ੍ਰਾਹੁਣੀ ਆਈ ਅਸੀਂ ਇਹਦੀ ਕੋਈ ਸ਼ਰਮ ਕਰ ਲਈਏ।
ਮੰਮੀ ਅੱਗੇ ਪਿੱਛੇ ਤਾਂ ਨਹੀਂ ਇੰਨਾ ਰੌਲਾ ਪੈਂਦਾ, ਜਦੋਂ ਆ ਜਾਂਦੀ ਨਾ ਕਮਲੀ ਨਨਾਣ ਜੀ ਮੇਰੀ, ਉਦੋਂ ਜ਼ਿਆਦਾ ਰੌਲਾ ਪੈਂਦਾ ਵਾ।
ਹਾਂ,
ਉਹ ਹੀ ਨਹੀਂ ਖਲੋਣ ਦਿੰਦੀ ਸਾਰਾ ਦਿਨ ਕਿਸੇ ਨੂੰ।
ਉਹ ਕੀ ਆਂਦੀ ਹੈ ਸ਼ਦੈਣ ਜੀ?
ਏਦਾਂ ਹੀ ਬਸ ਆਪਣੀਆਂ ਟਪਣੀਆਂ ਮਾਰੀ ਜਾਂਦੀ ਹੈ। ਤੁਹਾਨੂੰ ਪਤਾ ਮੰਮੀ ਫਿਰ ਉਹਦੇ ਪਿੱਛੇ ਪਿੱਛੇ ਫਿਰਦੀ ਰਹਿੰਦੀ ਸਾਰਾ ਦਿਨ।
ਇੰਨਾ ਰੌਲਾ ਹੀ ਬੜਾ ਪਾਇਆ ਸੱਸ ਤੇਰੀ ਨੇ ਤੇ।
ਰੌਲਾ ਵੀ ਤੁਹਾਨੂੰ ਪਤਾ ਜਦੋਂ ਬੰਦਾ ਏਦਾਂ ਦਾ ਹੋਵੇ ਨਾ ਤਾਂ ਘਰ ਆਪੇ ਧੱਕੇ ਨਾਲ ਹੀ ਪੈ ਜਾਂਦਾ ਵਾ।
ਤੇ ਪੁੱਤ ਤੂੰ ਜਵਾਈ ਦੇ ਨਾਲ ਇਸ ਤਰ੍ਹਾਂ ਬੋਲਦੀ ਆ ਉਹਨਾਂ ਦੇ ਨਾਲ? ਏਦਾਂ ਨਹੀਂ ਪੁੱਤ ਬੋਲੀਦਾ ਹੁੰਦਾ, ਬੁਰੇ ਲੱਗੀਦਾ ਵਾ।
ਤੇ ਮੰਮੀ ਕੀ ਕਰਾਂ ਫਿਰ, ਮੈਂ ਬੋਲਣਾ ਹੀ ਪੈਂਦਾ ਵਾ ਜਦੋਂ ਨਹੀਂ ਛੱਡਦਾ ਕੋਈ। ਹੁਣ ਮਨਪ੍ਰੀਤ ਚੰਗੀ ਹੈ ਨਾ, ਸਾਰਿਆਂ ਨੂੰ ਠੋਕ ਠੋਕ ਜਵਾਬ ਦਿੰਦੀ ਆ ਤੇ ਸਾਰੇ ਉਹਦੀ ਕਦਰ ਵੀ ਕਰਦੇ ਆ ਨਾ ਫਿਰ।
ਮੈਂ ਪੁੱਤ ਤੈਨੂੰ ਬੋਲਣਾ ਨਹੀਂ ਸਿਖਾ ਲਿਆ, ਮੈਂ ਤੈਨੂੰ ਆਖਿਆ ਜੀ ਆਖਣਾ ਵਾ, ਬੋਲਣਾ ਨਹੀਂ ਵੱਡਿਆਂ ਦੇ ਗਾੜੀ ਨਹੀਂ ਬੋਲਣਾ, ਕਿਸੇ ਰਿਸ਼ਤੇਦਾਰੀ ਗਾੜੀ ਨਹੀਂ ਬੋਲਣਾ।
ਤੇ ਮੰਮੀ ਜੇ ਤੈਨੂੰ ਏਦਾਂ ਨਹੀਂ ਨਾ ਬੋਲਣਾ ਸਿਖਾਇਆ, ਜੇ ਏਦਾਂ ਸਿਖਾਇਆ ਹੁੰਦਾ ਨਾ ਅੱਜ ਮੇਰੇ ਤੇ ਟਾਈਮ ਹੀ ਨਹੀਂ ਆਉਣਾ ਜਿਹੜਾ ਹੁਣ ਆਇਆ ਵਾ। ਤੇ ਜੀ ਜੀ ਕਰਦੀ ਨੂੰ ਕਿੰਨਾ ਚਿਰ ਤੇ ਹੋ ਗਿਆ ਮੈਨੂੰ, ਅੱਗੇ ਪਿੱਛੇ ਫਿਰਦੀ ਆ ਸਾਰਿਆਂ ਦੇ, ਅੰਨੀ ਸੇਵਾ ਕਰਦੀ ਆ, ਤਾਂ ਵੀ ਕਿੰਨਾ ਕੁ ਮੁੱਲ ਪੈ ਗਿਆ ਮੇਰਾ।
ਚੱਲ ਕੋਈ ਗੱਲ ਨਹੀਂ, ਜਿੱਥੇ ਪੁੱਤ ਮੈਂ ਦੋ ਰੋਟੀਆਂ ਖਾਂਦੀ ਆ ਨਾ, ਤੂੰ ਵੀ ਖਾਈ ਜਾਵੀਂ, ਤੇ ਮੈਂ ਛੱਡ ਕੇ ਨਹੀਂ ਜਾਣਾ, ਮੈਂ ਤੈਨੂੰ ਲੈ ਜਾਣਾ।
ਨਾ ਮੰਮੀ, ਮੈਂ ਘਰ ਵਿੱਚੋਂ ਨਹੀਂ ਜੇ ਹੁਣ ਜਾਣਾ। ਜਦੋਂ ਵੀ ਇੱਥੋਂ ਜਾਊਗੀ ਨਾ ਮੇਰੇ ਅਰਥ ਹੀ ਜਾਣੀ ਜੇ, ਬਸ ਮੈਂ ਨਹੀਂ ਜੇ ਜਾਣਾ ਇਸ ਘਰ ਵਿੱਚੋਂ।
ਨਹੀਂ ਪ੍ਰਾਹੁਣਾ ਆਊਗਾ ਤੇ ਤੈਨੂੰ ਲੈ ਆਊਗਾ, ਓਦਾਂ ਥੋੜਾ ਤੈਨੂੰ ਮੈਂ ਖੜਨਾ।
ਮੰਮੀ ਤੁਸੀਂ ਵੀ ਸਿਆਣੇ ਜੀ, ਵੇਖੋ ਇੰਨੇ ਚਿਰ ਦੀ ਮੈਂ ਇੱਥੇ ਆਈ ਆ, ਹੁੰਦਿਆਂ ਸੁੰਦਿਆਂ ਮੈਂ ਇੱਥੇ ਰਹਿਣ ਦੀ ਤਾਂ ਵੀ ਮੇਰੀ ਕਦਰ ਹੈ ਨਹੀਂ। ਜਦੋਂ ਮੈਂ ਘਰ ਛੱਡ ਕੇ ਚਲ ਗਈ ਨਾ ਤੇ ਮੇਰਾ ਤਾਂ ਕਿਸੇ ਨੇ ਨਾਂ ਨਹੀਂ ਲੈਣਾ, ਮੈਂ ਤਾਂ ਚੇਤਾ ਹੀ ਭੁਲਾ ਛੱਡਣਾ ਕਿਸੇ ਨੇ ਕਿ ਜੋਤੀ ਹੈਗੀ ਆ ਕਿ ਮਰ ਗਈ ਆ।
ਸੱਸ ਤੇਰੀ ਤੇ ਮਾੜਾ ਮੋਟਾ ਮਿਲ ਗਈ ਆ, ਤੇ ਸਹੁਰਾ ਤੇਰਾ ਤੇ ਕਿਤੇ ਬਾਹਰੋਂ ਹੀ ਨਹੀਂ ਆਇਆ, ਕੋਈ ਸੱਤ ਨਹੀਂ, ਕੋਈ ਕਸੱਤ ਨਹੀਂ, ਕੋਈ ਕੁਛ ਨਹੀਂ।
ਡੈਡੀ ਬਾਹਰ ਹੀ ਹੋਣੇ ਆ ਬੈਠੇ, ਉਹਨਾਂ ਨੇ ਕਿੱਥੇ ਜਾਣਾ ਵਾ।
ਕੋਈ ਰਾਜੀ ਨਹੀਂ, ਕੋਈ ਬਾਜੀ ਨਹੀਂ, ਉਹਨੇ ਤਾਂ ਕੁਛ ਮੈਨੂੰ ਪੁੱਛਿਆ ਹੀ ਹੈ ਨਹੀਂ ਵੀ ਕਿਸ ਤਰ੍ਹਾਂ ਭੈਣ ਜੀ ਤੂੰ ਆਈ ਆ, ਕਿੱਦਾਂ ਤੂੰ ਬੱਸੇ ਆਈ ਆ, ਕਾਹਦੇ ਤੇ ਆਈ, ਅੱਗੇ ਆਉਣਾ ਤੇ ਮੈਨੂੰ ਪੁੱਛਣਾ ਉਹਨੇ ਵੀ ਤੁਸੀਂ ਫੋਨ ਹੀ ਕਰ ਦਿੰਦੇ।
ਚਲ ਕੋਈ ਨਹੀਂ, ਮਿਲ ਲਿਓ ਜਾਂਦੇ ਜਾਂਦੇ, ਕੋਈ ਗੱਲ ਨਹੀਂ ਆ। ਤੇ ਹੁਣ ਫਿਰ ਮੇਰੀ ਗੱਲ ਸੁਣੋ, ਅੱਜ ਤੁਸੀਂ ਆਏ ਤੇ ਹੈਗੇ ਨਾ, ਡੈਡੀ ਦੇ ਫੋਨ ਤੇ ਫੋਨ ਆਉਂਦਾ ਉਹਨਾਂ ਦਾ, ਤੁਸੀਂ ਡੈਡੀ ਨੂੰ ਹਾਂਜੀ, ਤੇ ਤੁਸੀਂ ਸਿੱਧਾ ਉਹਨਾਂ ਨੂੰ ਕਹੋ ਕਿ ਮੇਰੀ ਗੱਲ ਕਰਾਓ ਜਿਹੜੇ ਫੋਨ ਤੇ ਫੋਨ ਆਉਂਦਾ ਵਾ।
ਵੀਰੇ ਦਾ? ਅੱਛਾ, ਚੱਲ ਇਹ ਵੀ ਪੁੱਛ ਲੈਨੀ, ਧੀ ਦਿੱਤੀ ਆ ਮੈਨੂੰ ਕਾਹਦੀ ਸ਼ਰਮ ਆ।
ਡੈਡੀ ਨੂੰ ਕਿਹੋ, ਮੰਮੀ ਨੂੰ ਨਾ ਕੁਛ ਵੀ ਕਿਹੋ, ਨਹੀਂ ਤੇ ਮੰਮੀ ਨੇ ਨੀ ਜੇ ਲੱਤ ਲੱਗਣ ਦੇਣੀ ਵਿੱਚ।
ਹਾਂ, ਉਹ ਤਾਂ ਮੈਂ ਵੇਖ ਹੀ ਲਈ ਆ, ਇੱਥੇ ਕੁਛ ਕਰਦੀ ਆ ਤੇ ਉੱਥੇ ਜਾ ਕੇ ਕੁਛ ਕਰਦਾ।
ਹਾਂ, ਚਲੋ ਮੰਮੀ ਉੱਠੋ ਫਿਰ।
ਕਰੀਏ ਗੱਲ?
ਆਹੋ, ਗੱਲ ਤੇ ਕਰਨੀ ਪੈਣੀ ਆ। ਗੱਲ ਕਰਿਓ ਧਿਆਨ ਨਾਲ ਤੇ ਸੋਚ ਸਮਝ ਕੇ ਜਾਇਓ।
ਚੰਗਾ।
ਹਾਏ ਰੱਬਾ, ਪੈ ਗਿਆ ਈ ਸਿਆਪਾ। ਇਹਨੇ ਹੁਣ ਚਲ ਚਲੀਆਂ ਸਿੱਧੀਆਂ ਉਹਦੇ ਕੋਲ ਹੀ। ਮੈਂ ਗੱਲ ਕਰਦੀ ਜਾ ਕੇ, ਕੀ ਇਹਨੇ ਗੱਲ ਕਰਨੀ, ਉੱਥੇ ਕੁੜਮਣੀ ਲੱਗਦੀ ਆ, ਸੋਹਣੀ ਲੱਗੂਗੀ ਗੱਲਾਂ ਕਰਦੀ ਕੁੜਮ ਦੇ ਨਾਲ। ਮੈਂ ਪਹਿਲਾਂ ਹੀ ਜਾ ਕੇ ਦੱਸ ਕੇ ਆਉਂਦੀ ਆ ਨਾ ਸਭ ਕੁਛ।
ਪਤਾ ਨਹੀਂ ਕਿਉਂ।
ਮੰਮੀ ਮੇਰੀ ਗੱਲ ਸੁਣੋ।
ਮੈਂ ਪੋਣਾ ਲੁੱਟ ਕੇ ਚਲ ਗਿਆ ਵਾ। ਭਾਬੀ ਨੇ ਇਹਨੂੰ ਤਿੰਨੀਆਂ ਗੱਲਾਂ ਦਿੱਤੀਆਂ।
ਚੁੱਪ ਕਰ ਜਾ, ਪ੍ਰਾਹੁਣੀਆਂ ਇੱਧਰ ਆਉਣ ਡਈਆਂ ਵਾ ਤੇ ਉਹਨਾਂ ਨੂੰ ਗੱਲੀਂ ਬਾਤੀਂ ਲਾ ਜਰਾ ਕੁ। ਮੈਂ
ਤੀ ਗੱਲਾਂ ਬਦਲਾ ਵਾ।
ਓਦਾਂ ਹੀ ਮਿਲ ਲਾ, ਮਿਲ ਲਾ, ਸਤਿ ਸ੍ਰੀ ਅਕਾਲ ਬੁਲਾ ਲਾ।
ਮੈਨੂੰ ਪਤਾ ਪੁਤਾ ਇਹਦੀ ਭਾਬੀ ਨੇ ਵੀ ਵੱਡੀ। ਕੀ ਕਰਦੀ ਬੀਬੀ? ਮੈਂ ਚਲ ਜਾਣਾ ਹੁਣ ਆਪਣੇ ਸਹੁਰੇ ਚਲ ਜਾਣਾ। ਮਾਤੀ ਕਿੱਥੇ ਚੱਲੀ ਤੂੰ?
ਜਾਣਾ ਕਿੱਥੇ, ਬਾਹਰ ਚੱਲੇ, ਹੋਰ ਕਿੱਥੇ ਜਾਣਾ?
ਮਾਤੀ ਆਦਾ ਆਪਾਂ ਅੰਦਰ ਬਈਏ, ਆਪਾਂ ਅੰਦਰ ਬਈਏ।
ਸੋਨੀਆ ਨਹੀਂ, ਜਾ ਤੂੰ ਚੱਲ ਜਾ ਅੰਦਰ ਲੰਮੇ ਪੈ ਜਾ ਕੇ ਜਾ।
ਤੂੰ ਮਾਮੀ ਅੱਧੇ ਮੇਰੇ ਪੋਨੇ ਨੂੰ ਕਿੰਨੀਆਂ ਗੱਲਾਂ ਦਿੱਤੀਆਂ ਲੋ ਲੋ ਤੇ ਮੈਂ ਪੋਨਾ ਅੱਧੇ ਚਲਦੇ ਵਾ ਹੁਣ। ਉਹ ਬਾਹਰ ਚਲਦੇ ਆ, ਪਤਾ ਨੀ ਉਹ ਤੇਰੇ ਤੇ ਗਿਆ ਸ਼ਰਾਬ ਪੀ ਕੇ ਕਿੱਧਰ ਗਿਆ।
ਨਹੀਂ, ਮੈਂ ਥੋੜੀ ਗੱਲਾਂ ਕੀਤੀਆਂ ਨੇ।
ਤੂੰ ਦਿੱਤੀਆਂ, ਮੈਨੂੰ ਪਤਾ, ਕਹਿੰਦੇ ਮੈਨੂੰ ਭਾਬੀ ਨੇ ਤਿੰਨੀਆਂ ਗੱਲਾਂ ਦਿੱਤੀਆਂ।
ਗੱਲਾਂ ਗੱਲਾਂ ਤਾਂ ਉਹ ਹੀ ਨਹੀਂ ਕਰਨੋਂ ਹਟਣ ਡਿਆ।
ਜੇ ਕਿਤੇ ਪੋਨਾ ਆ ਹੀ ਜਾਂਦਾ ਵਾ ਤੇ ਤੁਸੀਂ ਗੱਲਾਂ ਦਾਦੀ ਲੈਂਦੀਆਂ। ਮੈਨੂੰ ਨੀ ਪਤਾ ਹੁਣ ਠੇਕੇ ਤੇ ਗਿਆ ਸ਼ਰਾਬ ਪੀਣ, ਮੈਨੂੰ ਨੀ ਪਤਾ ਹੁਣ। ਮਾਤੀ ਆ, ਤੈਨੂੰ ਮੈਂ ਗੱਲ ਦੱਸਾਂ।
ਮੰਮੀ ਆ ਜਾਓ ਇਹਨਾਂ ਦਾ ਕੰਮ ਹੀ ਉਹੀ ਆ।
ਮਾਤੀ ਆ ਜਾ ਮਾਤੀ।
ਸੁੱਤੇ ਹੀ ਰਹਿਣਾ ਵਾ, ਉੱਠ ਖਲੋ।
ਮੈਂ ਸੁੱਤਾ ਨਹੀਂਗਾ।
ਹਾਂ।
ਮੇਰੇ ਨਾਲ ਤੇ ਉਹ ਗੱਲ ਹੋਈ ਆ, ਸਰਫਾ ਕਰਕੇ ਸੁੱਤੀ ਤੇ ਆਟਾ ਖਾ ਗਈ ਕੁੱਤੀ। ਤੂੰ ਕਮਲੀ ਨੂੰ ਦੱਸ ਦਿੱਤਾ।
ਇਹ ਗੱਲ ਹੋ ਗਈ, ਮੈਨੂੰ ਤੇ ਇਹਨਾਂ ਗੱਲਾਂ ਦਾ ਪਤਾ ਵੀ ਸੁਣੀ ਜ਼ਰੂਰ ਹੈਗੀ ਆ ਇਹ ਗੱਲ ਵੀ ਏਦਾਂ ਕਹਿੰਦੇ ਆ, ਤੇ ਤੁਸੀਂ ਇਹ ਕਿਹੜੀ ਗੱਲ ਚ ਕਹਿਤੀ?
ਤੇ ਤੈਨੂੰ ਨਹੀਂ ਪਤਾ? ਆ ਕਮਲੀ ਨੂੰ ਦੱਸਤਾ ਤੇ ਸਾਰੀਆਂ ਖਿਲਾਰੇ ਪਵਾਤੇ ਹੀ ਤੂੰ। ਹੈਂ?
ਤੁਸੀਂ ਤੇ ਕਿਤੇ ਉਹਨੂੰ ਮਿਲਣ ਨਹੀਂ ਗਏ, ਕੁੜਮਣੀ ਆਈ ਆ ਜਦੋਂ, ਤੁਸੀਂ ਹੁਣ ਖਿਲਾਰੇ ਦੱਸਦੇ ਤੇ ਇੰਨੇ ਗੁੱਸੇ ਵਿੱਚ ਤੁਸੀਂ ਗਏ ਗੱਲਾਂ ਕਰਨ। ਹੁਣ ਉਹ ਗੱਲਾਂ ਕਰਨ ਡਈਆਂ ਮਾਵਾਂ ਧੀਆਂ, ਆਂਦੇ ਭਾਜੀ ਨੂੰ ਪੁੱਛਦੇ ਆ ਵੀ ਸਾਡੇ ਨਾਲ ਫੋਨ ਤੇ ਗੱਲ ਕਰਾ ਵੀਰ ਸੋਹ ਦੀ।
ਫੋਨ ਤੇ ਗੱਲ ਕਰਾ।
ਆਹੋ, ਵੀ ਸਾਨੂੰ ਦੱਸ। ਇਹ ਸੁਣਦੀ ਆਈ ਉੱਥੇ ਕੰਮ ਬੂਹੇ ਨਾਲ ਲੱਗ ਕੇ। ਹੁਣ ਉਹਨਾਂ ਨੇ ਆਉਣਾ ਸੀ ਤੁਹਾਡੇ ਨਾਲ ਗੱਲ ਕਰਨ ਵਾਸਤੇ, ਤੇ ਤੁਸੀਂ ਆਖੋ ਵੀ ਪਹਿਲਾਂ ਹੀ ਕਰੀ ਜਾਇਓ ਫੋਨ, ਏਦਾਂ ਫੜ ਕੇ ਆਖੋ ਆਇਆ ਫੋਨ ਹੀ ਨਹੀਂ ਚੱਲਣ ਡਿਆ, ਪਤਾ ਨਹੀਂ ਕੀ ਹੋ ਗਿਆ ਵਾ। ਏਦਾਂ ਕਰ ਕੁਰ ਕੇ ਤੇ ਫੋਨ ਆਖੋ ਹੈਂਗ ਹੋ ਗਿਆ ਵਾ, ਤੇ ਉਹਨਾਂ ਨੂੰ ਫੋਨ ਨਾ ਕਿਤੇ ਲਾ ਦਿਓ ਵੀਰ ਸੋਹ ਨੂੰ, ਹੋਰ ਸਿਆਪੇ ਪੈ ਜਾਣੇ ਉਹਦੀ ਮਾਂ।
ਜਿੱਦਾਂ ਦੇ ਬੁੱਢੀਆਂ ਪਾਪੜ ਵੇਲ ਲੈਂਦੀਆਂ ਨਾ, ਬੰਦਿਆਂ ਕੋ ਨਹੀਂ ਵੇਲੀ ਜਾਂਦੀ ਏਦਾਂ। ਪਤਾ ਨਹੀਂ ਗੱਲ ਕੀ ਹੈ।
ਪਾਪੜ ਵੇਲਣ ਵਾਲੀ ਚ ਕਿਹੜੀ ਗੱਲ, ਗੱਲਾਂ ਤੇ ਅਸਲੀਅਤ ਹੁਣ ਸਾਹਮਣੇ ਆਉਣ ਡਈ ਹੈ। ਜੋ ਹੁਣ ਮੇਰੇ ਮੂੰਹੋਂ ਨਿਕਲ ਗਿਆ ਵਾ ਤੇ ਰੌਲਾ ਪੈ ਗਿਆ ਗੱਲ ਦਾ।
ਤੇ ਤੈਨੂੰ ਪਤਾ ਨਹੀਂ ਸੀ, ਤੈਨੂੰ ਨਹੀਂ ਪਤਾ ਵੀ ਮੈਂ ਨਹੀਂ ਦੱਸਣਾ ਕਿਸੇ ਕੋ, ਨਹੀਂ ਗੱਲ ਕਰਨੀ। ਆਪਣਾ ਕਸੂਰ ਨਹੀਂ ਕੱਢਣਾ ਤੇ ਦੂਜੇ ਨੂੰ ਆਖੀ ਜਾਣਾ ਤੂੰ। ਖਾਲੀ ਜਾਨ ਤੁਸੀਂ ਮੇਰੀ।
ਹੁਣ ਰੌਲਾ ਨਾ ਪਾਈ ਜਾ, ਉਹਨਾਂ ਫੇਰ ਆ ਜਾਣਾ ਉੱਤੇ, ਆਖਣਾ ਫੇਰ ਉਹ ਲੜੀ ਜਾਂਦੇ ਆ, ਅੱਗੇ ਅੰਦਰ ਰੌਲਾ ਥੋੜਾ ਪੈ ਗਿਆ ਵਾ।
ਫਿਰ ਮੈਂ ਸੁੱਟ ਦਿੰਦਾ ਇਹਨੂੰ।
ਕਿਹਨੂੰ?
ਫੋਨ ਨੂੰ ਹੀ। ਆਖੂ ਗਵਾਚ ਗਿਆ ਮੇਰਾ, ਪਤਾ ਨਹੀਂ ਕਿੱਥੇ ਡਿੱਗ ਪਿਆ, ਮੈਂ ਤਾਂ ਚੁੱਪ ਕਰਕੇ ਲੰਮਾ ਪਿਆ।
ਸੁੱਟ ਦੇ ਇੱਥੇ ਬੂਟਿਆਂ ਜਿਹਾਂ 'ਚ, ਫਿਰ ਕਿ ਕਿਹੜੀਆਂ ਆ ਗਈਆਂ ਉੱਥੇ, ਸੁੱਟ ਦੇ ਪਰੇ।
ਆਂਦੀ ਬੂਟਿਆਂ ਸੁੱਟ ਦੇ, ਵਾਹ ਬਈ ਵਾਹ।
ਹਾਂ, ਹੁਣ ਮੈਨੂੰ ਕੀ ਪਤਾ ਤੁਸੀਂ ਕਿੱਥੋਂ ਬੋਲਣ ਡੇ, ਸੱਚ ਬੋਲਣ ਡੇ।
ਚੰਗਾ ਜਾ ਬਾਬਾ।
ਮਾਤੀ, ਤੂੰ ਬੜੀ ਸੋਹਣੀ ਆ, ਆ ਜਾ ਆਪਾਂ ਗੱਲਾਂ ਕਰੀਏ।
ਸੋਹਣੀ ਕਾਹਦੀ ਆ? ਤੂੰ ਤੇ ਪਹਿਲਾਂ ਤੇ ਆਂਦੀ ਸੀ ਮੈਂ ਅੰਗਰੇਜ਼ਣ ਦੇ ਨਾਲ ਗੱਲਾਂ ਕਰਨੀਆਂ, ਤੇ ਹੁਣ ਤੂੰ ਮੈਨੂੰ ਸੋਹਣੀ ਦੱਸਣ ਡਈ ਆਂ।
ਨਹੀਂ ਮਾਤੀ, ਉਹ ਮੇਰੇ ਮੂੰਹ ਤੋਂ ਓਦਾਂ ਹੀ ਨਿਕਲ ਗਿਆ। ਤੂੰ ਤੇ ਬੜੀ ਚੰਗੀ ਆ। ਮਾਤੀ ਵੇਲਾ ਤੇ ਮਾਤੀ ਤੇ ਕੋਨੇ ਮੇਰੇ ਪੋਨੇ ਨੂੰ ਤਿੰਨੀਆਂ ਗੱਲਾਂ ਦਿੱਤੀਆਂ ਤੇ ਮੈਂ ਮੇਰਾ ਪੋਣਾ ਲੁੱਟ ਕੇ ਠੇਕੇ ਤੇ ਚਲ ਗਈ ਸਾਹ ਪੀਣ।
ਉਹਨੇ ਤਾਂ ਕੀਤੀਆਂ ਨਹੀਂ, ਕੀਤੀਆਂ ਤੇ ਤੇਰੇ ਪ੍ਰਾਹੁਣੇ ਨੇ ਹੀ ਆ, ਮੇਰੀ ਕੁੜੀ ਤਾਂ ਕੁੰਦੀ ਨੀ ਗੀ।
ਮਾਤੀ, ਉਹਨੇ ਹੁਣ ਬੜੀ ਥਾਂ ਪੀਣੀ, ਬੜੀ ਪੀ ਕੇ ਉਹਨੇ ਭਾਵੇਂ ਨਾਲੀ ਚ ਦੇ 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 ਕੇ ਆਵੇ ਅੰਦਰ।
ਚੱਲ ਛੱਡ, ਛੱਡ ਦੇ ਮੰਮੀ ਨੂੰ।
ਨਹੀਂ, ਆਪਾਂ ਗੱਲਾਂ ਕਰਨੀਆਂ ਮਾਤੀ ਨੇ, ਮੈਂ ਤਾਲ ਦੀਆਂ ਗੱਲਾਂ ਹੀ ਨਹੀਂ।
ਗੱਲਾਂ ਬਾਅਦ ਚ ਕਰ ਲਈ ਸੋਹਣੀਆਂ, ਛੱਡ।
ਚੱਲ ਕੋਈ ਨਹੀਂ, ਮੈਂ ਰਾਤ ਰਹਿਣਾ ਵਾ ਤੇ ਤੂੰ ਗੱਲਾਂ ਕਰੀ ਮੇਰੇ ਨਾਲ।
ਉਹ ਤੇ ਬਈਏ ਸੋਫੇ ਤੇ ਧੂਲਾ ਵੀ ਹੈ ਤਾਂ ਮਾਤੀ ਸਾਡੇ ਅੰਦਰ ਧੂਲਾ।
ਨਹੀਂ ਭੈਣਾ, ਜਾਣ ਦੇ, ਆਪਾਂ ਬਾਹਰ ਜਾਣਾ ਵਾ।
ਬਾਹਰ ਤੀ ਕਿਉਂ ਜਾਣਾ?
ਮੈਂ ਹੀ ਜਾਣਾ ਉੱਦਾਂ ਹੀ ਬਾਹਰ।
ਬਾਹਰ ਬੀਬੀ ਬੈਠੀ ਕੋਈ ਪਰਸਨਲ ਗੱਲ ਕਰਦੀ ਪਾਪੇ ਨਾਲ। ਬੀਬੀ ਕੋਈ ਗੱਲ ਕਰਦੀ ਤੇ ਉਹ ਕਹਿੰਦੀ ਅੰਦਰ।
ਕਾਹਦੀਆਂ ਗੱਲਾਂ ਕਰਨ ਡਈ ਆ ਉਹ? ਕਿਤੇ ਸਾਡੀਆਂ ਤੇ ਨਹੀਂ ਕਰਨ ਡਈ, ਸਾਨੂੰ ਤੂੰ ਡੱਕਣ ਡਈ ਆ।
ਉਹ ਉਹ ਨੀ ਚੁੱਦੀਆਂ ਕਰਦੀ, ਉਹ ਆਪੀ ਆਪ ਹੀ ਗੱਲ ਕਰਦੀ ਕੋਈ। ਹਾਏ ਬੀਬੀ, ਆ ਭਾਬੀ ਇੱਥੇ ਵੇਖੀ, ਇੱਥੇ ਵੇਖੀ, ਇੱਥੇ ਵੇਖੀ ਜੂ। ਹਾਏ ਹਾਏ, ਦੰਦੀ ਬੜੀ ਜ਼ੋਰ ਦੀ ਵੱਧੀ ਇਹਨੇ।
ਇੱਕ ਥੋੜੀ 3600 ਤੇਰੀਆਂ ਜੂਆਂ ਪਈਆਂ, ਮੈਂ ਕੀ ਕਰਾਂ? ਕੋਈ ਸ਼ੈਂਪੂ ਨਹੀਂ ਮਿਲਦਾ ਤੈਨੂੰ ਜੂਆਂ ਵਾਲਾ? ਸਾਬਣ ਸੁਬਣ ਉਹ ਲਾਇਆ ਕਰ।
ਹਾਏ ਹਾਏ, ਦੰਦੀ ਵੱਧੀ ਇਹਨੇ।
ਅਰੇ ਇੰਨੀਆਂ ਜੂਆਂ ਵਾ।
ਹਾਏ ਹਾਏ, ਮਾਰ ਦੇ ਇਹਨੂੰ, ਮਾਰ ਦੇ, ਮਾਰ ਦੇ।
ਆਹੋ।
ਹਾਏ ਹਾਏ, ਇੰਨੀ ਗੰਦੀ ਆ ਨਾ ਤੂੰ ਕਿਤੇ।
ਸਿਰ ਸੁਰ ਨਹਾਇਆ ਕਰ ਕਿਤੇ, ਇੰਨੀਆਂ ਤੂੰ ਗੱਲਾਂ ਜੋ ਕਰਦੀ ਰਹਿਨੀ।
ਤੂੰ ਤੇ ਜਿੱਦਾਂ ਦੰਦੀ ਨਹੀਂ ਵੇਲਾ ਬੀਬੀ, ਵੇਲਾ ਤੇ ਸਾਹਮਣੇ ਤਿੱਦਾਂ ਦਿੰਦੀ ਗੰਦੀ।
ਤੂੰ ਨਹਾਇਆ ਕਰ ਨਾ।
ਇਹਦੇ ਸਿਰੋਂ ਪਈਆਂ ਦੁਆ ਮੈਨੂੰ।
ਪ੍ਰਾਹੁਣੇ ਕੋਲੋਂ ਪਈਆਂ ਈ ਤੈਨੂੰ, ਸਾਡੇ ਕੋਲੋਂ ਨਹੀਂ ਪਈਆਂ।
ਉਹਦੇ ਤੇ ਇੰਨੇ ਇੰਨੇ ਵਾਲ ਵਾ, ਤੇਰੇ ਤਾਂ ਜਿੱਦੇ ਲੰਮੇ ਦੇ ਦੂਆਂ ਪਈਆਂ।
ਇੰਨੇ ਇੰਨੇ ਵਾਲਾਂ ਚ ਹੈਗੀ ਤੁਹਾਡੇ ਦੋਵਾਂ ਦੇ, ਇੱਕ ਤੈਨੂੰ ਉਹ ਤੋਂ ਚੜ ਜਾਂਦੀ, ਉਹਨੂੰ ਤੇਰੇ ਤੋਂ ਚੜ ਜਾਂਦੀ ਆ।
ਕੀਤਾ ਤੂੰ ਹੀ ਨੀ ਉਹਨੂੰ ਪਾਈਆਂ।
ਚੱਲ ਮੰਮੀ ਆ ਗਾ, ਆਪਾਂ ਚੱਲੀਏ। ਇਹ ਤਾਂ ਉਹ ਗੱਲ ਸ਼ਦਾਈ ਘਰ ਚ ਬਹਿਣਾ ਇਹਨੇ।
ਦਾ।
ਮੇਰੀ ਸੁਣੋ ਗੱਲ, ਨਾ ਭੱਜ ਭੱਜ ਕੇ ਪਾਓ, ਨਾ ਲੜਾਈਆਂ ਕਰੋ। ਗੱਲ ਸਾਂਭਣ ਦਾ ਵੇਲਾ ਹੀ ਉਹ। ਹੁਣ ਗੱਲ ਸਾਂਭ ਲਿਓ, ਜਿੱਦਾਂ ਵੀ ਸਾਂਭੀ ਜਾਊਗੀ। ਜਵਾਈ ਤੇ ਚਲ ਗਿਆ ਰੁੱਸ ਕੇ, ਉਹਨੂੰ ਬਾਅਦ ਚ ਵੇਖੀ ਜਾਊਗੀ।
ਉਹ ਚੰਗਾ ਵੇਖੀ ਜਾਊ ਜੋ ਵੀ ਹੋਊਗਾ, ਹੁਣ ਫਿਰ ਕੀ ਕਰਨਾ।
ਬੀਬੀ, ਬੀਬੀ, ਲੁੱਟ ਜਾ, ਲੁੱਟ ਜਾ। ਮੇਰਾ ਪਾਪਾ
ਕੀ ਗੱਲ?
ਹੁਣ ਨਾ ਕੋਈ ਗੱਲ ਕਰਿਓ ਜੇ।
ਚੰਗਾ ਚੁੱਪ ਕਰ ਜਾ।
ਮੇਰੇ ਪਾਪਾ ਨਾ ਕੋਈ ਲਵਜੂ ਵਾਲੀ ਗੱਲ ਕਰਦੇ ਆ। ਲੁੱਟ ਜਾ।
ਕੀ ਮਾਰੂ ਤੇਰੇ ਸਿਰ 'ਚ। ਆ ਜਾ ਮੰਮੀ ਤੇ।
ਆ ਜਾਓ।
ਬਹਿ ਜਾ ਪੁੱਤ, ਆ ਜਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ?
ਠੀਕ, ਤੁਸੀਂ ਆਪਣੀ ਦੱਸੋ।
ਹਾਂ, ਬੜਾ ਵਧੀਆ, ਠੀਕ ਆ। ਤੁਸੀਂ ਸੁਣਾਓ?
ਆਉਂਦਾ ਵੀਰੇ ਦਾ ਫੋਨ ਫਾਨ?
ਆਹ ਆਉਂਦਾ ਵਾ, ਠੀਕ ਆ।
ਅੱਛਾ, ਰਾਜੀ ਬਾਜੀ ਆ?
ਰਾਜੀ ਬਾਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਮਹਾਰਾਜ ਰੱਖੇ।
ਆ।
ਹਾਂ, ਤੇ ਮੇਰੀ ਵੀ ਗੱਲ ਕਰਾਓ ਹਾਂ ਪ੍ਰਾਹੁਣੇ ਦੇ ਨਾਲ, ਵੀਰੇ ਨਾਲ।
ਉਹ ਮੈਂ ਨਾ ਕੱਲ ਦਾ ਫੋਨ ਲਾਈ ਜਾਣਾ, ਪਤਾ ਨਹੀਂ ਗੱਲ ਕੀ ਹੋਈ, ਫੋਨ ਹੀ ਖਰਾਬ ਹੋ ਗਿਆ ਜਿੱਦਾਂ, ਫੋਨ ਲੱਗਣ ਨਹੀਂ ਡਿਆ ਇਹਦੇ ਵਿੱਚੋਂ।
ਮੈਂ ਤੇ ਮੈਨੂੰ ਪਤਾ ਲੱਗਾ ਵੀ ਤੁਹਾਡੇ ਫੋਨ ਤੇ ਹੀ ਆਂਦੇ ਆਉਂਦਾ ਵਾ, ਭੈਣ ਜੀ ਵੀ ਆਂਦੀ ਸੀ।
ਆਹੋ, ਇੱਥੇ ਹੀ ਆਉਂਦਾ ਵਾ ਤੇ ਉਹ ਕੱਲ ਦਾ ਨਾ ਫੋਨ ਹੀ ਗਾ ਲੱਗਣ ਡਿਆ।
ਡੈਡੀ, ਹੁਣ ਲਾਓ ਭਲਾ।
ਆਵੇ, ਲੱਗਣ ਨਹੀਂ ਡਿਆ, ਮੈਂ ਲਾ ਕੇ ਬੜਾ ਵੇਖਿਆ ਵਾ, ਲੱਗਦਾ ਹੀ ਨਹੀਂਗਾ। ਮੈਂ ਕੱਲ ਵੀ ਲਾਉਣ ਡਿਆ ਸਗੋਂ, ਮੈਂ ਕਿਹਾ ਉਹਨਾਂ ਮੈਂ ਗੱਲ ਕਰਾਂ, ਤੇ ਕੱਲ ਦਾ ਫੋਨ ਹੀ ਨਹੀਂ ਲੱਗਣ ਡਿਆ, ਪਤਾ ਨਹੀਂ ਕੀ ਹੋ ਗਿਆ ਇਹਨੂੰ, ਪੱਛੀ ਲੱਗ ਗਈ ਆ। ਤੇ ਮੈਂ ਕਿਹਾ ਜਾਨਾ ਉੱਥੇ ਬਾਜ਼ਾਰ 'ਚ ਤੇ ਵਿਖਾਲ ਕੇ ਲਿਆਉਣਾ ਉੱਥੋਂ।
ਨਹੀਂ, ਤੁਹਾਡਾ ਫੋਨ ਖਰਾਬ ਆ, ਗਾੜੀ ਫੋਨ ਨੀ ਲੱਗਣ ਡਿਆ?
ਪਤਾ ਨਹੀਂ ਲੱਗਦਾ ਹੀ ਨਹੀਂਗਾ ਉਹਦਾ।
ਤੇ ਤੁਹਾਡਾ ਫੋਨ ਚੱਲਣ ਡਿਆ ਵਾ?
ਆਹੋ, ਆ ਉਦਾਂ ਜਿਹੜੀਆਂ ਲੋਕਲ ਕਾਲਾਂ ਉਹ ਲੱਗਦੀਆਂ ਵਾ।
ਤੇ ਨੰਬਰ ਹੀ ਦੇ ਦਿਓ ਫਿਰ ਵਿੱਚੋਂ।
ਐਦਾਂ ਮੈਨੂੰ ਕੱਢਣਾ ਨਹੀਂ, ਉਹਦਾ WhatsApp ਦਾ ਨੰਬਰ ਵਾ ਉਹ।
ਮੈਂ ਕੱਢ ਲੈਂਦੀ, ਲਿਆਓ।
ਮੈਂ ਵਿੱਚੋਂ ਸਕਰੀਨ ਉੱਡ ਜਾਂਦੀ ਆਵੇ, ਵਿੱਚੇ ਸਕਰੀਨ ਉੱਡ ਗਈ, ਲੈ ਘੜੀ ਦੀ ਦੇ ਘੜੀ ਕੱਖ ਨਹੀਂ, ਹੁਣ ਖਰਾਬ ਹੋਇਆ ਵਾ ਲੱਗਦਾ।
ਜੋਤੀ ਵੀ ਆਂਦੀ ਮੇਰੇ ਨਾਲ ਕਦੀ ਗੱਲ ਹੀ ਨਹੀਂ ਪ੍ਰਾਹੁਣੇ ਨੇ ਕੀਤੀ।
ਹੈਂ?
ਜੋਤੀ ਆਂਦੀ ਮੇਰੇ ਨਾਲ ਵੀ ਨੀ ਕਦੀ ਗੱਲ ਕੀਤੀ ਪ੍ਰਾਹੁਣੇ ਨੇ, ਵੀਰੇ ਨੇ।
ਉਹਦਾ ਟਾਈਮ ਹੀ ਨਹੀਂ ਲੱਗਣ ਡਿਆ, ਉਹ ਤੇ ਮੇਰੇ ਨਾਲ ਗੱਲ ਬਹੁਤ ਘੱਟ ਕਰਦਾ।
ਇੰਨਾ ਬਿਜੀ, ਇੰਨਾ ਹੀ ਕੰਮ ਦਾ ਜ਼ੋਰ ਵਾ ਜਿਹੜਾ ਉਹ ਗੱਲ ਹੀ ਨਹੀਂ ਕਰਦੇ।
ਉਹ ਆਂਦਾ ਡੈਡੀ ਰਾਤ ਨੂੰ 12-1 ਵਜੇ ਆਈਦਾ, ਉਦੋਂ ਤੁਸੀਂ ਸੁੱਤੇ ਹੁੰਦੇ ਆ, ਤੇ ਉਦੋਂ ਆਖੀਦਾ ਵੀ ਦਵਦਾ ਸੌਂ ਜਾਈਏ ਤੇ ਮੁੜ ਕੇ ਸਵੇਰੇ ਉੱਠ ਕੇ ਫੇਰ ਜਾਣਾ ਕੰਮ ਤੇ। ਹਾਂ, ਗੱਲਾਂ ਬਾਤਾਂ ਚੱਲਦੀਆਂ।
ਚਲੋ ਕੁੜੀ ਦੇ ਨਾਲ ਆ, ਕੁੜੀ ਆ ਉਹਦੀ, ਵੇਲਾ ਕੁ ਵੇਲਾ ਕੱਢ ਕੇ ਇਹਨਾਂ ਦੇ ਨਾਲ ਵੀ ਗੱਲ ਤੁਸੀਂ ਕਰਾ ਦਿਆ ਕਰੋ।
ਨਹੀਂ, ਕੋਈ ਨਹੀਂ, ਕਰਾਵਾਂਗੇ ਗੱਲ, ਕਿ ਕਰਾਉਣੀ ਕਿਉਂ ਨਹੀਂ ਗੀ? ਕੋਈ ਨਹੀਂ, ਮੈਂ ਕਰਾਉਂਗਾ ਗੱਲ ਉਦਾਂ ਇਹਨਾਂ ਦੀ।
ਮੰਮੀ, ਜ਼ਿਆਦਾ ਡੈਡੀ ਬਾਹਰ ਹੀ ਹੁੰਦੇ ਆ ਜਦੋਂ ਫੋਨ ਆਉਂਦਾ ਉਹਨਾਂ ਦਾ।
ਆ ਜ਼ਿਆਦਾ ਚਿਰ ਤੇ ਉਹ ਫਿਰ ਉਹ ਰਾਤ ਨੂੰ ਕਿਤੇ ਉਹਨੇ ਕਰਨਾ ਹੁੰਦਾ, ਉਦੋਂ ਅਸੀਂ ਮੈਂ ਵੀ ਸੁੱਤਾ ਹੁੰਦਾ, ਮੈਂ ਕਿਹਾ ਚੱਲ ਕੁੜੀਆਂ ਸੁੱਤੀਆਂ, ਕੀ ਐਵੇਂ ਗੱਲ ਕਰਨੀ।
ਬਾਹਰ।
ਨਾ ਵਗੈਰਾ ਕੋਈ ਨਹੀਂ,
ਚਲੋ ਜਰਾ ਗੱਲਬਾਤ ਹੋ ਜੇ ਤਾਂ ਮਨ ਹਲਕਾ ਹੋ ਜਾਂਦਾ।
ਕੋਈ ਨਹੀਂ, ਕਰਾਵਾਂਗੇ ਗੱਲ, ਕਰਾ ਦਾਂਗੇ। ਹੋਰ ਸੁਣਾਓ ਤੁਸੀਂ ਠੀਕ ਠਾਕ ਜੇ?
ਮੈਂ
ਹਾਂਜੀ, ਠੀਕ।
ਠੀਕ ਹੀ ਚਾਹੀਦਾ।
ਡੈਡੀ, ਮੈਂ ਤਾਂ ਨਹੀਂ, ਉਹ ਤੇ ਨੰਬਰ ਮੈਨੂੰ ਦੇ ਹੀ ਦਿਓ, ਮੈਂ ਉਹ ਘਰ
ਲੈ ਤੂੰ ਵੇਖ ਲੈ, ਨਹੀਂ ਸਕਰੀਨ ਹੈ ਨੀ ਗਾ ਵੇ, ਮੈਂ ਤਾਂ ਫੜਾਉਣ ਨੂੰ ਤਾਂ ਕੋਈ ਗੱਲ ਨੀ ਗੀ। ਹੋਰ ਇਹ ਵਿੱਚੋਂ ਵਿੱਚੋਂ ਆ ਨਿਕਲਦਾ ਤੇ ਵਿੱਚੋਂ ਸਕਰੀਨ ਆ ਕਾਲੀ ਹੋ ਜਾਂਦੀ ਆ।
ਪਹਿਲੋਂ ਠੀਕ ਸੀਗਾ।
ਆ ਪਹਿਲੋਂ ਤਾਂ ਠੀਕ ਹੀ ਸੀ, ਉਹ ਪਤਾ ਨਹੀਂ ਕੀ ਗੱਲ ਹੋਈ ਕੱਲ ਪਰਸੋਂ ਦੀ। ਤੇ ਜਾਂਦਾ ਮੈਂ ਸ਼ਹਿਰ ਤੇ ਉਹ ਕਰਾ ਕੇ ਵਿਖਾਲ ਕੇ ਲਿਆਉਣਾ ਵਾ, ਮੈਨੂੰ ਲੱਗਦੀ ਸਕਰੀਨ ਵਿੱਚੋਂ ਉੱਡਦੀ ਹੋਣੀ ਆ, ਪਤਾ ਨਹੀਂ ਕੀ ਪੱਛੀ ਜੀ ਲੱਗ ਗਈ ਆ।
ਲਿਆਓ ਡੈਡੀ ਫੋਨ, ਮੈਂ ਚਾਰਜ ਲਾਉਣੀ ਆ ਥੋੜਾ ਚਿਰ, ਸ਼ਾਇਦ ਚੱਲ ਹੀ ਪਵੇ।
ਲੈ ਲੱਲਾ, ਕੋਈ ਨਹੀਂ, ਲੈ ਜਾ ਖੜਨਾ ਤੇ ਲਾ।
ਨਾ।
ਉਹ ਕਾਲਾ ਜਿਹਾ ਵਾ ਉੱਤੇ ਗਾੜੀ, ਇਹ ਨਹੀਂ ਉਹ ਖੁੱਲਦਾ। ਹਾਂ, ਏਦਾਂ ਪਤਾ ਨਹੀਂ।
ਚੱਲ ਕੋਈ ਨਾ, ਚਾਰਜਰ ਲਾ ਕੇ ਚੈੱਕ ਕਰ ਲੈਂਦੇ ਆ।
ਚਾਰਜ ਲਾ ਦੇ, ਚਾਰਜ ਲਾ ਲਾ ਫਿਰ।
ਜੇ ਨਾ ਹੋਊਗਾ ਨਾ, ਚਾਲੂ ਹੋਊਗਾ ਤੇ ਫਿਰ ਤੁਸੀਂ ਬਣਾ ਲਿਆਇਓ ਅੱਡੇ ਤੋਂ ਜਾ ਕੇ।
ਆ ਜੇ ਨਾ ਹੋਊ ਤਾਂ ਬਣਾ ਲਿਆਵਾਂਗੇ, ਕੋਈ ਨਹੀਂ।
ਹਾਂ, ਚੱਲ ਆ ਜਾਓ ਮੰਮੀ।
ਬਹਿ ਜਾਓ।
ਚੱਲ ਫਿਰ ਤੁਸੀਂ ਬਹਿ ਜਾਓ, ਗੱਲਾਂ ਬਾਤਾਂ ਮਾਰੋ ਤੇ ਮੈਂ ਆ ਗਈ ਫੋਨ ਚਾਰਜ ਲਾ।
ਨਹੀਂ, ਗੱਲਾਂ ਕੀ ਕਰਨੀਆਂ ਵਾਂ, ਚੱਲ ਅੰਦਰ ਬਹਿਨੇ ਆਂ।
ਚਲ ਆ ਜਾਓ ਫਿਰ, ਮੇਰੇ ਲਾਗੇ ਬਹਿ ਜਾਓ ਘੜੀ।
ਤੇ ਉਹ ਰੋਟੀ ਰਾਟੀ ਖਾ ਲਈ, ਚਾਹ ਚੂਹ ਪਿਆਲੀ ਆ?
ਹਾਂਜੀ।
ਅੱਛਾ ਅੱਛਾ।
ਚਲ ਆ ਜਾਓ ਫਿਰ ਮੰਮੀ।
ਠੀਕ ਆ। ਲੈ ਹੋਰ ਪੈ ਗਿਆ ਈ ਉਹ ਸਿਆਪਾ। ਇਹਦੇ ਮੇਰੇ ਨਾਲ ਉਹ ਗੱਲ ਵੀ ਆਪੋ ਫਸੜੀਏ ਤੈਨੂੰ ਕੌਣ ਛਡਾਵੇ, ਮੈਂ ਤੇ ਆਪੇ ਹੀ ਫਸ ਗਿਆ। ਤੇ ਕੁੜੀ ਨੂੰ ਮੈਂ ਫੋਨ ਵੀ ਫੜਾਤਾ ਵੀ ਲੈ ਲਾ ਲਾ ਚਾਰਜ, ਇਹ ਸਕਰੀਨ ਕਾਲੀ ਆ। ਉਹ ਤੇ ਚੰਗਾ ਭਲਾ ਚੱਲਣ ਡਿਆ, ਗੱਲ ਤੇ ਕੱਖ ਵੀ ਨਹੀਂ ਗੀ। ਉਹ ਤੇ ਮੈਂ ਗੱਲ ਹੀ ਟਾਲੀ ਸੀ ਇਹਨਾਂ ਕੋਲ। ਉਹ ਸਗੋਂ ਵਧੋ ਵਧੀ ਫੋਨ ਨੂੰ ਕੁੜੀ ਮੇਰੇ ਕੋਲ ਲੈ ਕੇ ਗਈ। ਹੁਣ ਇਹਨੇ ਕੁੜੀ ਨੇ ਉਸੇ ਫੋਨ ਲਾਗੋਂ ਉੱਠਣਾ ਨੀਗਾ ਵੀ ਚਾਰਜ ਹੋ ਜੇ ਤੇ ਮੈਂ ਨੰਬਰ ਵਿੱਚੋਂ ਕੱਢਾਂ। ਚੱਲ ਵੇਖੀ ਜਾਊ ਜੋ ਹੁਣ ਕੀ ਕਰਨਾ। ਇਹ ਤੇ ਸੱਪ ਦੇ ਮੂੰਹ 'ਚ ਕੋੜ ਕਿਰਲੀ ਵਾਲੀ ਗੱਲ ਹੋ ਗਈ ਆ। ਜੇ ਮੈਂ ਦੱਸਦਾ ਤਾਂ ਵੀ ਮਰਦਾ, ਜੇ ਮੈਂ ਨਹੀਂ ਦੱਸਿਆ ਤੇ ਤਾਂ ਵੀ ਮਰਦਾ। ਮੁੰਡੇ ਨੇ ਬੜਾ ਕੰਮ ਖਰਾਬ ਕੀਤਾ ਯਾਰ, ਮੰਗੇ ਨੇ ਇਦਾਂ ਨਹੀਂ ਚਾਹੀਦਾ ਮੈਂ ਸਾਡੇ ਨਾਲ ਕਰਨਾ। ਇਹਦੇ ਮਾਪੇ ਫਸ ਜਾਂਦੇ ਆ ਵਿੱਚ ਧੀਆਂ ਪੁੱਤਾਂ ਦੇ, ਤੇ ਧੀਆਂ ਪੁੱਤਾਂ ਦੇ ਆਖੇ ਮਾਪਿਆਂ ਨੂੰ ਲੱਗਣਾ ਪੈਂਦਾ। ਤੇ ਕੀ ਬੰਦਾ ਕਰੂਗਾ ਯਾਰ। ਕੁੜੀ ਤਰਲੇ ਲੈਂਦੀ ਹੁਣ, ਆਪਣੀ ਮਾਂ ਨੂੰ ਆਪਣਾ ਦੁੱਖ ਦੱਸਿਆ ਹੋਣਾ ਤੇ ਹੁਣ ਤਾਂ ਹੀ ਆਈਆਂ ਮੇਰੇ ਲਾਗੇ ਵੀ ਭਾਜੀ ਭਲਾ ਕੀ ਕਹਿੰਦਾ। ਮੈਂ ਦੱਸ ਭੈਣੇ ਕੀ ਆਖਣਾ ਤੇ ਮੈਂ ਕੀ ਨਹੀਂ ਕਰਨਾ, ਕੀ ਕਰਨਾ ਤੇ ਕੀ ਨਹੀਂ ਕਰਨਾ, ਉਹ ਮੇਰੇ ਨਾਲ ਗੱਲ ਆ।
ਲੱਗਣ ਡਿਆ ਕਿ ਨਹੀਂ? ਜੇ ਲੱਗ ਜੇ ਚਲੋ ਤੇਰੀ ਕਿਸਮਤ, ਕਿਤੇ ਫੋਨ ਹੀ ਲਾ ਲਈਏ।
ਮੰਮੀ। ਮੰਮੀ ਡਈ ਤੇ ਸਹੀ ਆ ਲਾਉਣ, ਜੇ ਲੱਗ ਗਿਆ ਤੇ।
ਲੱਗ ਗਿਆ ਵਾ?
ਲੱਗ ਹੀ ਚੱਲਾ ਲੱਗਦਾ।
ਵੇਖਾਂ ਭਲਾ।
ਲੈ ਮੰਮੀ ਆਈ ਆ। ਸਤਿ ਸ਼੍ਰੀ ਅਕਾਲ ਮੰਮੀ ਜੀ।
ਹਾਂ, ਸਤਿ ਸ੍ਰੀ ਅਕਾਲ ਰਾਜੀ।
ਹਾਂਜੀ, ਤੁਸੀਂ ਸੁਣਾਓ?
ਹਾਂ, ਠੀਕ ਆ। ਮੈਂ ਤੇ ਅੱਗੇ ਪੁੱਛਣ ਡਈ ਸੀਗੀ ਕਿ ਕਿੱਥੇ ਗਈ ਆ ਮਨਪ੍ਰੀਤ, ਤੇ ਇਹ ਮੈਨੂੰ ਆਂਦੀ ਵਾਂਢੇ ਗਈ ਆ।
ਹਾਂ। ਅੱਛਾ। ਅੱਛਾ, ਨਹੀਂ ਵਾਂਢੇ ਤਾਂ ਨਹੀਂ ਗਏ।
ਹਾਂ ਹਾਂ।
ਮੰਮੀ ਨਾ ਸੁਣ ਲੈ ਕਿਤੇ।
ਹਾਂ।
ਇਹ ਕਿਤੇ ਮੰਮੀ ਨੀ ਗੱਲ ਕੋਈ ਸਾਡੀ ਮੰਨਦੀ।
ਅੱਛਾ।
ਸਾਡੇ ਨਾ ਇੱਥੇ ਖੇਤਾਂ ਵਿੱਚ ਜਗ੍ਹਾ ਵਾ, ਮੈਂ ਤਾਂ ਦੀਦੀ ਨੂੰ ਬੜਾ ਕਿਹਾ ਸੀਗਾ, ਮੈਂ ਕਿਹਾ ਕਿਹੜਾ ਸੁੱਖ ਪਾਉਣ ਡੇ ਆ, ਤੇ ਜੇ ਹੈਗੀ ਆ ਤੇ ਫਿਰ ਮੰਨਣਾ ਚਾਹੀਦਾ ਹਨਾ।
ਠੀਕ। ਹਾਂ। ਨਹੀਂ, ਜੇ ਤੁਹਾਡੇ ਖੇਤਾਂ ਵਿੱਚ ਵਾ ਤੇ ਚਲੋ ਤੁਸੀਂ ਉੱਥੇ ਕੀ, ਇੱਕ ਦਿਨ ਦੀ ਕਿਹੜੀ ਗੱਲ ਹੁੰਦੀ, ਇੱਕ ਦਿਨ ਵਿੱਚ ਰੱਖ ਲਓ।
ਆਹੋ। ਆਹੋ ਤੇ ਉੱਥੇ ਤੇ ਆਹੋ, ਤੇ ਮੰਮੀ ਜੀ ਉੱਥੇ ਤੇ ਸਾਰਾ ਸਰੀਕਾ ਭਾਈਚਾਰਾ ਸਾਰੇ ਮੱਥਾ ਟੇਕਣ ਡੇ। ਮੈਂ ਤੇ ਦੀਦੀ ਨੂੰ ਵੀ ਕਿਹਾ, ਮੈਂ ਕਿਹਾ ਵੀ ਚੱਲ ਹਨਾ ਵੀ ਬੰਦਾ ਜਾਂਦਾ ਵਾ ਉੱਥੇ, ਚੱਲ ਹਨਾ ਭੁੱਲਾਂ ਬਖਸ਼ਾਉਂਦਾ ਵਾ ਆਪਣੀਆਂ, ਤੇ ਚੱਲ ਵੀ ਭਾਜੀ ਆਉਣ ਵਾਲਾ ਬਣੇ।
ਇਹਨੇ ਫਿਰ ਆਪਣੀ ਸੱਸ ਤੋਂ ਡਰਦੀ ਨੇ ਨੀ ਮੈਨੂੰ ਦੱਸਿਆ।
ਆਹੋ, ਇਹ ਤੇ ਤੁਰੇ ਨੀ।
ਇੰਨਾ ਟਾਈਮ ਕਿੱਦਾਂ ਲੱਗ ਗਿਆ ਉੱਥੇ?
ਉੱਥੇ ਤੇ ਬੜੀਆਂ ਜਾਣੀਆਂ ਸੀਗੀਆਂ ਤੇ ਫਿਰ ਗੱਲਾਂ ਤੇ ਹੋਣ ਲੱਗ ਪਈਆਂ ਮੰਮੀ ਹੁਣਾਂ ਦੀਆਂ ਹੀ ਉੱਥੇ।
ਆ ਸਾਰੀਆਂ ਆਪਣੀਆਂ ਵਾ, ਸਾਰੇ ਉੱਥੇ ਸੀਗਾ।
ਆਹੋ, ਮੈਨੂੰ ਤਾਂ ਮਨਜੋਤ ਕੋਲ ਵੀ ਗਾਲਾਂ ਪੈ ਗਈਆਂ ਤੇ ਬਾਅਦ ਵਿੱਚ ਤੇ ਸਗੋਂ ਪੂਰੀਆਂ ਵੀ ਨਹੀਂ ਲੈਣ ਗਏ ਉੱਧਰ ਨੂੰ, ਆਪਾਂ ਲੇਟ ਹੀ ਬੜਾ ਹੋ ਗਏ।
ਚੱਲ ਰਹਿਣ ਦੇ, ਖਾ ਹੀ ਲਈਆਂ, ਤੈਨੂੰ ਪਤਾ ਇੰਨਾ ਚਿਰ ਜਰਦੀ ਆ।
ਆਹੋ, ਫਿਰ ਮੈਂ ਵੀ ਸੋਚਿਆ, ਮੈਂ ਕਿਹਾ ਖਾ ਲਈਆਂ ਹੋਣੀਆਂ, ਮੈਂ ਸਗੋਂ ਨਾ ਖਾਲੀ ਪੇਟ ਹੀ ਹਾਂ ਸਵੇਰ ਦੀ।
ਕੁਛ ਨੀ ਕਰਦਾ।
ਨਾ, ਮੈਂ ਕਿਹਾ ਚੱਲ ਹਨਾ ਬਾਬੇ ਤੇ ਜਾਣਾ ਵਾ, ਚੱਲ ਕਿਤੇ ਪਰਮਾਤਮਾ ਮੰਨ ਹਨਾ ਮੰਨੇ ਸਾਡੀਆਂ, ਤੇ ਮੈਂ ਕਿਹਾ ਸਾਰੇ ਪਰਿਵਾਰ ਦਾ ਹੀ ਤੂੰ ਭਲਾ ਕਰ ਪਰਮਾਤਮਾ।
ਚੱਲ ਕੋਈ ਨੀ।
ਜੇ ਸਾਰਿਆਂ ਦਾ ਭਲਾ ਪੁੱਤ ਸਾਰਿਆਂ ਦਾ ਸੁੱਖ ਮੰਗਣੀ ਚਾਹੀਦੀ ਆ।
ਹਾਂਜੀ।
ਉਹਨੇ ਸਾਰੇ ਪਰਿਵਾਰ ਦੀ ਮੰਗਣੀ ਚਾਹੀਦੀ ਆ ਤੇ ਫੇਰ ਹੀ ਆਪਣਾ ਹੁੰਦਾ।
ਆਹੋ। ਆਹੋ।
ਹਾਂ, ਚਲੋ ਚੰਗਾ ਵਾ, ਜੇ ਤੁਹਾਡੇ ਜਗ੍ਹਾ ਵਾ ਤੇ ਤੁਸੀਂ ਮੰਨਿਆ ਕਰੋ। ਇਹ ਨਹੀਂ, ਸੱਸ ਤੇਰੀ ਨਹੀਂ ਮੰਨਦੀ?
ਨਾ ਜਾਣ ਖੁਣਾ ਹੀ ਘਾਲੋਂ ਹੀ, ਮੈਂ ਕਿਹਾ ਕੀ ਇਹਦੀ ਫਿਰ ਧੀਆਂ ਪੁੱਤਾਂ ਦੇ ਸਿਰ ਤੇ ਹੀ ਬੋਲਦਾ ਵਾ ਬਾਬਾ।
ਉਹ ਸਿਆਣਿਆਂ ਦੇ ਨਹੀਂ, ਫਿਰ ਗਾੜੀ ਨਿਆਣਿਆਂ ਗਾੜੀ ਆਉਂਦੀ ਆ।
ਫਿਰ ਵੇਲਾ ਹੁਣ ਆਹ ਅੜੀ ਆ, ਉਹਦਾ ਇੰਨੀ ਚਲਾਕ ਚੁਸਤ ਵਾ ਤੇ ਕੀ ਇਹਦੇ ਦਿਮਾਗ ਨੂੰ ਹੋਇਆ ਈ ਹੈਂ, ਕੀ ਹਰਕਤਾਂ ਕਰਦੀ ਹੈ।
ਬਹੁਤ ਹੀ ਬਾਬਾ, ਮੈਂ ਤੇ ਸਵੇਰ ਦੀ ਵੇਖਣ ਡਈ ਆ, ਇੱਧਰ ਦੀਆਂ ਇੱਧਰ ਲਾਉਂਦੀ ਤੇ ਇੱਧਰ ਦੀਆਂ ਧੀਏ ਇੱਧਰ ਲਾਉਂਦੀ, ਕਿਸ ਤਰ੍ਹਾਂ ਤੁਸੀਂ ਵੱਸਦੀਆਂ ਹੀ ਇੱਥੇ।
ਨਾ। ਆਹੋ। ਬਸ ਏਦਾਂ ਹੀ ਕਿ ਮੈਂ ਤਾਂ ਸਵੇਰ ਦੀ ਫਿਰ ਨਿਕਲੀ ਸੀ, ਇਹ ਤੇ ਫਿਰ ਜ਼ਬਾਨ ਨੀ ਮੂੰਹ ਤੋਂ ਚੁੱਕਦੇ ਕਿਤੇ। ਤੇ ਆਹ ਫੋਨ ਕਿਹਦਾ ਵਾ ਦੀਦੀ?
ਮਨਪ੍ਰੀਤ, ਇਹ ਫੋਨ ਨਾ ਡੈਡੀ ਦਾ ਵਾ ਤੇ ਮੰਮੀ ਕਹਿਣ ਡਈ ਕਿ ਵੀਰੇ ਨਾਲ ਗੱਲ ਕਰਨੀ ਆ, ਤੇ ਡੈਡੀ ਕਹਿਣ ਡੇ ਸੀਗੇ ਕਿ ਫੋਨ ਨਾ ਚੱਲਣ ਨੀ ਡਿਆ, ਇਹਦੀ ਸਕਰੀਨ ਜਿਹੀ ਨੀ ਚੱਲਣ ਡਈ। ਤੇ ਮੈਂ ਡੈਡੀ ਨੂੰ ਕਿਹਾ ਕਿ ਮੈਂ ਚਾਰਜ ਲਾ ਕੇ ਨਾ ਤੇ ਵੇਖਦੀ ਆ ਭਲਾ ਚੱਲਦਾ ਕਿ ਨਹੀਂ ਚੱਲਦਾ। ਆ ਵੇਖ ਹਾਂ ਭਲਾ ਤੂੰ।
ਚੱਲ ਸ਼ੁਕਰ ਵਾ ਕਿਤੇ ਵੀ ਕਿਸੇ ਨੇ ਹੀ ਕਿਹਾ ਵਾ। ਮੰਮੀ ਜੀ ਮੈਂ ਇੰਨਾ ਕਹਿੰਦੀ ਰਹਿੰਦੀ ਆ ਨਾ ਵੀ ਚੱਲ ਹੋਰ ਨੀ ਕੋਹ, ਜਾ ਜਾ ਕੇ ਜਾਂ ਫਿਰ 10 ਦਿਨ ਪੇਕੇ ਹੀ ਬਹਿ ਜਾਓ ਆਪਣੇ, ਵੀ ਮੈਂ ਨਹੀਂ ਆਉਂਦੀ ਜਿੰਨਾ ਚਿਰ ਗੱਲ ਨਹੀਂ ਕਰਾਉਂਦੇ ਹੈਂ। ਮੈਂ ਤੇ ਹੁਣ ਕੋਈ ਜਿਹੜਾ ਵਾ ਬਗਾਨੇ ਹਿੱਸੇ ਦੀ ਲੜਾਈ ਕੋਈ ਪਾਉਂਦਾ ਗੱਲ ਆਪਣੇ?
ਨਹੀਂ ਨਹੀਂ, ਆਖਣਾ ਇਹ ਚੁੱਕਣਾ ਦਿੰਦੀ ਆ।
ਤੇ ਮੈਂ ਫੇਰ ਵੀ ਕਹਿੰਦੀ, ਤੇ ਉਹ ਤੇ ਕਹਿੰਦੀ ਆ, ਸੱਸ ਮੇਰੀ ਤੇ ਕਹਿੰਦੀ ਵਾਧੂ, ਤੇ ਮੈਨੂੰ ਸਗੋਂ ਕਹਿ ਦਿੰਦੇ ਬਥੇਰੀ ਚਲਾਕ ਆ।
ਹਾਂ।
ਮੈਂ ਤੇ ਫਿਰ ਕਿਹਾ, ਮੈਂ ਕਿਹਾ ਜੇ ਆਪਣਾ ਜ਼ਿੰਦਗੀ ਸੌਖੀ ਰਹਿੰਦੀ ਫਿਰ ਚਲਾਕੀ ਵੀ ਬੰਦਾ ਵਰਤ ਲੇ। ਮੈਂ ਤੇ ਬਥੇਰਾ ਕਹਿੰਦੀ ਹਾਂ, ਦੀਦੀ ਕੱਖ ਨਹੀਂ ਪੈਣਾ, ਐਂਡ ਨੂੰ ਗੱਲਾਂ ਹੀ ਆ, ਜਦੋਂ ਕਿਤੇ ਪਿੱਠ ਕਰ ਲਈ ਏਦਾਂ ਇੱਧਰ ਨੂੰ, ਉਸੇ ਵੇਲੇ ਚੁਗਲੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਮੈਨੂੰ ਕਿਹੜਾ ਪਤਾ ਨਹੀਂ।
ਮੈਂ ਤੇ ਅੱਗੇ ਆਨੀ ਆ ਵੀ ਧੀਏ ਕਿੰਨੀ ਉਮਰ ਲੰਘਣ ਡਈ ਆ।
ਤੇ ਹੋਰ।
ਹੈਂ, ਤੇ ਉਹ ਕਦੋਂ ਦਾ ਗਿਆ ਈ, ਨਾ ਕੋਈ ਫੋਨ ਤੇ ਨਾ ਕੋਈ ਕੁਛ।
ਆਹੋ।
ਸਮਰੀਤ ਕਿੱਡੀ ਹੋ ਗਈ ਆ ਮਗਰੋਂ ਹੀ ਹੈ।
ਆਹੋ, ਦਿਨੋਂ ਦਿਨ ਮੈਂ ਤੇ ਕਹਿੰਦੀ, ਮੈਂ ਤੇ ਜੇ ਕਹਿੰਦੀ ਆ ਵੀ ਇਹਨਾਂ ਦੀ ਉਮਰ ਵਧਣ ਡਈ ਆ, ਇਹਨਾਂ ਦੀ ਨੀ ਵੱਧਦੀ ਦਿਖਦੀ ਨਾ, ਉਹਦੀ ਧੀ ਤੇ ਵੱਧਦੀ ਦਿਖਣ ਡਈ ਕਿ ਨਹੀਂ?
ਤੇ ਆ ਵੀ ਧੀ ਤੇ ਵਧਣ ਡਈ ਆ ਨਾ।
ਆਹੋ।
ਤੇ ਮੈਂ ਤੇ ਇਹਨੂੰ ਇਹ ਵੀ ਆਖਿਆ, ਮੈਂ ਕਿਹਾ ਚੱਲ ਧੀਏ ਜਿੱਥੇ ਮੈਂ ਖਾਂਦੀ ਉੱਥੇ ਤੈਨੂੰ ਵੀ ਦੋ ਟਿੱਕੀਆਂ ਖਾਈ ਜਾਵੀਂ।
ਆਹੋ।
ਤੇ ਉਹ ਗੱਲ ਤੇ ਆਉਂਦੀ ਨੀ ਗੀ।
ਏਦਾਂ ਹੀ ਕਰੋ, ਜਾਂ ਤੇ ਫਿਰ ਖੜੋ 10 ਦਿਨ। ਦੀਦੀ ਤੁਸੀਂ ਸਮਰੀਤ ਦੀ ਨੀ ਟੈਨਸ਼ਨ ਲੈਣੀ, ਠੀਕ ਆ?
ਸਮਰੀਤ ਨੂੰ ਮੈਂ ਤੁਹਾਡੇ ਤੋਂ ਵੀ ਵੱਧ ਕੇ ਸਾਂਭੂੰਗੀ, ਸਕੂਲੇ ਘੱਲੂੰਗੀ, ਇਹੀ ਆ ਨਾ ਵੀ ਪੜ੍ਹਾਈ 'ਚ ਨਾ ਫਰਕ ਪਵੇ। ਮੈਂ ਤੇ ਕਹਿੰਦੀ ਆ ਨਾ ਜਾਏ, ਬਗਾਨੀ ਲੜਾਈ ਪੈ ਜਾਣੀ ਗੱਲ ਤੇ ਇਹਨੂੰ ਖੜੋ ਤੁਸੀਂ ਦੱਸ ਦੇਣੀ।
ਨਹੀਂ,
ਮੈਂ ਤੈਨੂੰ
ਆਹੋ, ਤੇ ਪਹਿਲਾਂ
ਮੈਂ
ਆਖਿਆ ਵਾ,
ਪਹਿਲਾਂ ਤੇ ਗੱਲ ਕਰੋ।
ਨਹੀਂ ਜਾਣਾ।
ਇਹ ਆਂਦੀ ਮੈਂ ਨੀ ਗਾ ਜਾਣਾ, ਮੇਰੀ ਅਰਥੀ ਜਾਊ, ਮੇਰੀ ਫਲਾਣ ਜਾਊ।
ਕਿਉਂ ਨਹੀਂ ਦੀਦੀ, ਜਾਣਾ ਪੈਣਾ ਵਾ। ਆਹੋ, ਉਹ ਤੇ ਫਿਰ ਉਹ ਫਿਰ ਕੀ ਪਤਾ ਕਿੱਦਣ ਨਿਕਲ ਜਾਣੀ ਆ, ਉਹ ਤੇ ਪਤਾ ਨਹੀਂ, ਘੜੀ ਦਾ ਨਹੀਂ ਪਤਾ।
ਮੈਂ ਕਿਹਾ ਧੀਏ ਇੱਥੇ ਹੀ ਆਉਣਾ ਵਾ। ਆਹ ਮੈਂ ਕਿਹਾ ਚੱਲ ਮੇਰੀ ਵੀਰੇ ਨਾਲ ਗੱਲ ਕਰਾ, ਭਲਾ ਕੀ ਕਰਦਾ।
ਆਹੋ
ਮੈਂ ਉਹਦੇ ਸਹੁਰੇ ਨੂੰ ਆਖਿਆ, ਮੈਂ ਕਿਹਾ ਇਹ ਕੁੜੀ ਦੀ ਤੁਸੀਂ ਗੱਲ ਨਹੀਂ ਕਰਾਉਂਦੇ, ਚੱਲ ਗੱਲ ਕਰਾਏ, ਮਨ ਹਲਕਾ ਹੋ ਜਾਂਦਾ।
ਆਹੋ ਆਹੋ। ਨਹੀਂ, ਜਿਹੜਾ ਇਹ ਕਹਿੰਦੀ ਅਰਥੀ ਇੱਥੋਂ ਜਾਣੀ, ਕਫਨ ਤੇ ਬਾਅਦ ਵਿੱਚ ਫੇਰ ਪੇਕਿਆਂ ਨੇ ਮਾਤਾ ਨੇ ਲੈ ਕੇ ਆਉਣਾ ਵਾ, ਉਹ ਤੇ ਨਹੀਂ ਇੱਥੋਂ ਜੁੜਨਾ ਹੈਗਾ ਹੈਂ।
ਤੇ
ਤੇ ਉਹੋ ਹੀ ਤੇ ਹੋਰ ਆਹੋ।
ਉਹ ਤਾਂ ਭਾਵੇਂ ਜਿੰਨਾ ਮਰਜ਼ੀ ਕਰ ਲਓ, ਮੁੜ ਕੇ ਪੇਕਿਆਂ ਵੱਲ ਹੀ ਧਿਆਨ ਹੁੰਦਾ ਵਾ। ਤੇ ਧੀਏ ਕੁਛ ਨਾ ਹੋਵੇ ਤੁਹਾਨੂੰ।
ਇਹ
ਆ ਤੁਸੀਂ ਵੇਖੋ ਭਲਾ ਫੋਨ ਚੱਲਣ ਡਿਆ, ਕੀ ਗੱਲ ਆ?
ਲਿਆਓ, ਦਿਖਾਓ ਮੈਨੂੰ।
ਮੈਨੂੰ ਤਾਂ ਸਮਝ ਨੀ ਲੱਗਣ ਡਈ ਕੁਛ।
ਵੇਖਾਂ, ਬਰਾਈਟਨੈਸ ਘੱਟ ਕੀਤੀ ਹੈ ਕਿਤੇ, ਕਿ ਦਿਖਣ ਹੀ ਨਹੀਂ ਡਿਆ। ਬਥੇਰੇ ਚਲਾਕ ਆ, ਇਹਨੂੰ ਨਹੀਂ ਸਮਝ ਲੱਗਦੀ ਕਿਤੇ।
ਭੋਲੀ ਆ, ਮੈਂ
ਕੀ
ਫੋਨ ਸਹੀ ਸੀ?
ਤੇ ਕਦੀ ਇਹੋ ਜਿਹੀਆਂ ਗੱਲਾਂ
ਕੀ ਹੋਇਆ ਹੈਂ?
ਫੋਨ ਸਹੀ ਸੀ?
ਸਿਖਾਲੀਆਂ ਹੀ ਨਹੀਂ।
ਦੱਸ ਕੀ ਹੋਇਆ ਇਹਨੂੰ ਫੋਨ ਨੂੰ?
ਨਹੀਂ, ਫੋਨ ਠੀਕ ਸੀ ਬਿਲਕੁਲ।
ਤੇ ਫੋਨ ਠੀਕ ਵਾ ਕਿ ਆ ਲੈ 72% ਚਾਰਜ ਵਾ।
ਡੈਡੀ ਵੀ ਝੂਠ ਬੋਲਦੇ ਫਿਰ। ਡੈਡੀ ਤੋਂ ਏਦਾਂ ਦੀ ਆਸ ਉਮੀਦ ਹੈ ਨਹੀਂ ਕੋਈ ਵੀ ਝੂਠ ਬੋਲਣਗੇ।
ਉਹ ਤੇ ਕਰੀ ਜਾਂਦਾ ਵਾ, ਉਹ ਕੰਮ ਤੋਂ ਆਉਂਦਾ 12 ਵਜੇ ਹੁੰਦੇ, ਉਦੋਂ
ਲੈ
ਨੰਬਰ ਲੱਭ ਫਿਰ ਵੀਰੇ ਦਾ ਵਿੱਚੋਂ
ਸੁੱਤੇ ਹੁੰਦੇ ਆ, ਇਹੋ ਜਿਹੀਆਂ ਗੱਲਾਂ ਕਰੀ ਜਾਂਦਾ।
ਨੰਬਰ ਕੋਈ ਨਹੀਂ, ਮੈਂ ਲੱਭ ਲੈਨੀ ਆ।
ਬਾਹਰ ਦਾ।
ਹਾਂ,
ਮੰਮੀ ਗੱਲ ਤੁਸੀਂ ਕਰਨੀ ਜੇ।
ਡਿਲੀਟ ਡਲੂਟ ਕਰਤਾ ਹੋਣਾ ਵਾ, ਏਡਾ ਨਹੀਂ ਆ, ਮੈਂ ਖੋਜ ਖਬਰ ਲੱਭ ਕੇ ਹੀ ਛੱਡੂ।
ਮੈਂ ਹੀ ਕਰੂੰਗੀ।
ਆ ਵੀ ਮੈਸੇਜ ਤੁਹਾਡੇ
ਵੇਖਾਂ ਕਿਤੇ ਮੈਸੇਜ ਤੇ ਮੈਸੇਜ ਆਉਣ ਡੇ।
ਮੇਰਾ ਸਹੁਰਾ ਵੀ ਏਦਾਂ ਦਾ ਹੀ ਆ, ਤੇ ਫਿਰ ਰਲੇ ਆ ਦੋਵੇਂ ਜੀ।
ਡੈਡੀ ਤੇ ਮੰਮੀ ਵੇਖਣ ਨੂੰ ਏਦਾਂ ਦੇ ਲੱਗਦੇ ਨਹੀਂ ਆ।
ਜਿਹੜੇ ਏਦਾਂ ਦੇ ਹੁੰਦੇ ਪੁੱਤ, ਵਿੱਚੇ ਵਿੱਚ ਪਿੜੀ ਵੱਢ ਹੁੰਦੇ ਆ, ਉਹ ਨੀ ਪਿੜੀ ਵੱਢ ਹੁੰਦੇ ਆ ਵਿੱਚ ਵਿੱਚ।
ਉਹ ਝੂਠ ਬੋਲਣਗੇ ਉਹ।
ਤੇ ਉਹਨੇ ਆਪਣੀ ਘਰ ਵਾਲੀ ਦੀ ਮੰਨਣੀ ਤੇ ਨਹੁੰ ਦੀ ਥੋੜੀ ਮੰਨਣੀ। ਹੱਥ ਹੀ ਮਾਰੀ ਜਾਨੀ ਆ, ਵਿੱਚੋਂ ਕੁਛ ਨਿਕਲਦਾ ਵੀ ਆ, ਕੋਈ ਲੱਭਣ ਵੀ ਡਿਆ ਵਾ।
ਲੱਭੇ।
ਨੰਬਰ ਤੇ ਜਣੇ ਖਣੇ ਦਾ ਲਿਖਿਆ ਵਾ, ਪਿੰਡ ਦੇ ਹਰ ਇੱਕ ਕਿਤੇ ਡੰਗਰ ਡਾਕਟਰ ਦਾ, ਕਿਤੇ ਸਾਰਿਆਂ ਦਾ ਹੀ, ਪਰ ਉਹ ਨਹੀਂ ਨਾ ਨੰਬਰ ਲੱਭਣ ਡਿਆ। ਮੇਰੇ ਹਿਸਾਬ ਨਾਲ ਦੀਦੀ ਸੇਵ ਹੀ ਨਹੀਂ ਕੀਤਾ, ਜਾਂ ਤੇ ਹੁਣ ਡਿਲੀਟ ਕੀਤਾ ਵਾ ਇਹਨੇ।
ਡੈਡੀ ਡਿਲੀਟ ਕਰ ਦਿੰਦੇ।
ਗੈਲਰੀ ਵੇਖਾਂ ਭਲਾ।
ਗੈਲਰੀ 'ਚ ਵੇਖੋ, ਜਿਹਦਾ ਫੋਨ ਆਇਆ ਵਿੱਚੋਂ ਲਾਇਆ ਵਿੱਚੋਂ ਕੁਛ ਨਹੀਂ ਪਤਾ ਲੱਗਣ ਡਿਆ।
ਆਹੋ, ਕੋਈ ਨਾ ਕੋਈ ਫੋਟੋ ਫਾਟੋ ਤੇ ਹੋਣੀ ਆ। ਆਹੋ।
ਚਲ ਗੈਲਰੀ 'ਚ ਕੱਢ ਭਲਾ, ਕੋਈ ਨਾ ਕੋਈ ਤਾਂ ਹੋਊਗਾ ਹੀ।
ਸਾਨੂੰ ਤੇ ਇਹਨਾਂ ਗੱਲਾਂ ਦਾ ਹੀ ਨਹੀਂ ਪਤਾ, ਤੁਹਾਨੂੰ ਬੜੀ ਪਤਾ, ਪੜ੍ਹੀਆਂ ਲਿਖੀਆਂ ਹੀ।
ਮੈਂ ਤੇ ਮੰਮੀ ਕਦੀ ਫੋਨ ਫੜਿਆ ਹੀ ਨਹੀਂ ਤੇ ਨਾ ਕਦੀ ਫੋਨ ਵੱਲ ਧਿਆਨ ਹੀ ਦਿੱਤਾ ਵਾ।
ਦੀਦੀ ਆਹ ਵੇਖੋ ਗੈਲਰੀ, ਰੌਲਾ ਨਾ ਪਾਇਓ ਹੁਣ ਓਦਾਂ।
ਹਾਂ। ਬਾਬਾ ਜੀ। ਮਨਪ੍ਰੀਤ ਅਭੀ ਰਾਣੀ ਆ।
ਭਾਜੀ ਆ।
ਤੇ ਆਹ ਕੌਣ ਆ ਨਾਲ ਉਹਦੇ?
ਹੁਣ ਮੈਨੂੰ ਦੱਸ ਕੀ ਪਤਾ ਵਾ, ਕੋਈ ਰਿਸ਼ਤੇਦਾਰ ਨਹੀਂ ਤੇ ਨਹੀਂ ਆ?
ਨਹੀਂ, ਆਹ ਨਾਲ ਕੌਣ ਆ ਉਹਦੇ?
ਰਿਸ਼ਤੇਦਾਰ ਨਹੀਂ ਤੇ ਨਹੀਂ ਕੋਈ?
ਨਹੀਂ ਮਨਪ੍ਰੀਤ, ਰਿਸ਼ਤੇਦਾਰ ਨਹੀਂ ਏਦਾਂ ਥੋੜੀ ਘਲਾਉਂਦੇ ਆ ਨਾਲ।
ਆ ਨਾਲ ਕੌਣ ਵਾ?
ਹਾਏ ਹਾਏ।
ਹੌਸਲਾ ਕਰ ਹਾਂ, ਤੈਨੂੰ ਕੀ ਹੋ ਗਿਆ ਵਾ?
ਮੰਮੀ ਆ ਵੇਖੋ ਤੁਸੀਂ, ਇਦਾਂ ਥੋੜੀ ਰਿਸ਼ਤੇਦਾਰ ਖਲੋਂਦੇ ਆ ਨਾਲ। ਆ ਵੇਖੋ, ਆ ਵੇਖ ਮੰਮੀ,
ਸੰਧੂਰ ਵੀ ਪਾਇਆ ਵਾ, ਪੰਜਾਬਣ ਵਾ ਕਿ ਕੀ ਹੈ ਇਹ?
ਆ ਵੀ ਸੰਦੂਰ ਵੀ ਲਾਇਆ ਵਾ, ਹੱਥੇ ਚੂੜੀਆਂ ਵੀ ਪਾਈਆਂ।
ਦੀਦੀ ਜਿੰਨਾ ਕੋ ਰਹਿੰਦੇ ਆ ਨਾ।
ਮੰਮੀ, ਮੰਮੀ ਆ ਵੇਖੋ ਤੁਸੀਂ, ਐਵੇਂ ਤਾਂ ਨਹੀਂ ਇੱਧਰ ਨੂੰ ਮੂੰਹ ਕਰਨ ਦੇ ਹੋ।
ਲੈ ਮੰਮੀ, ਵੱਡੀ ਕਰਕੇ ਤਾਂ
ਆਹੋ, ਆ ਵੇਖ ਕਿਤੇ ਫੋਟੋ ਹੀ ਵੇਖ, ਕਿਤੇ ਨਾਲ ਚੰਬੜ ਕੇ ਫੋਟੋ ਲਵਾਈ ਆ।
ਏਅਰਪੋਰਟ ਦੀ ਫੋਟੋ ਆ।
ਹੌਸਲਾ ਕਰ
ਹੌਸਲਾ ਰੱਖੋ ਜੇ ਦੀਦੀ ਸਾਨੂੰ।
ਐਸੇ ਕੰਮ ਤੋਂ ਡਰਦੀ ਸੀ ਮੰਮੀ
ਫੜੀ, ਹੌਸਲਾ ਕਰ।
ਦੀਦੀ, ਸਾਨੂੰ ਸੱਚ ਦਾ ਥੋੜਾ ਪਤਾ ਵਾ ਹਜੇ, ਅਸੀਂ ਤੇ ਸੱਚ ਪਤਾ
ਮੈਂ।
ਚੁੱਪ ਕਰ, ਚੁੱਪ ਕਰ, ਇਹਦੇ ਗੱਲ ਨਾ ਪਵਾ ਦੀ ਸੱਸ ਆਪਣੀ।
ਕਰਨਾ ਵਾ। ਮੈਂ ਕਹਿੰਨੀ
ਹਾਏ।
ਚੁੱਪ ਕਰ।
ਗੱਲ ਸੁਣੋ ਦੀਦੀ, ਗੱਲ ਸੁਣੋ ਮੰਮੀ ਜੀ, ਹੁਣ ਪਤਾ ਨਾ ਲੱਗਣ ਦਿਓ ਤੁਸੀਂ ਵੀ ਆਪਾਂ ਨੂੰ ਪਤਾ ਲੱਗ ਗਿਆ ਵਾ।
ਮੰਮੀ।
ਇਹ ਅਨਭੋਲ ਬਣ ਕੇ ਗੱਲ ਕਰਨੀ ਪੈਣੀ ਹੈ, ਨਹੀਂ ਤੇ ਗੱਲ ਖਿੱਲਰ ਜਾਣੀ ਜੇ।
ਤਾਈਓ ਤੋਂ ਇੱਧਰ ਨੂੰ ਮੂੰਹ ਨਹੀਂ ਕਰਦਾ, ਇਹਨਾਂ ਨੂੰ ਪਤਾ ਵਾ।
ਮਨਪ੍ਰੀਤ ਉਹੀ ਆ, ਤਾਂ ਹੀ ਨਹੀਂ ਧਿਆਨ ਉਹਦਾ ਇੱਧਰ ਨੂੰ, ਨਾ ਉਹਦੀ ਕੁੜੀ ਵੱਲ ਧਿਆਨ।
ਅਰੇ ਤੇਰੇ ਸੱਸ ਸਹੁਰੇ ਨੂੰ ਪਤਾ ਵਾ ਸਾਰਾ ਹੀ।
ਨਹੀਂ ਤਾਂ ਏਦਾਂ ਨਹੀਂ ਹੁੰਦੀ ਕਿ ਬੰਦਾ ਆਪਣੀ ਧੀ ਦਾ ਨਾਂ ਨਾ ਲਵੇ, ਧੀ ਨੂੰ ਫੋਨ ਨਾ ਕਰੇ।
ਇਹਦੇ ਨਾਲ ਗੱਲ ਹੀ ਨਹੀਂ ਕਰਾਉਂਦੇ ਕੁੜੀ ਦੇ ਨਾਲ।
ਕੋਈ ਨਾ ਕੋਈ ਗੱਲ ਤੇ ਹੈਗੀ ਆ ਤੇ ਜ਼ਰੂਰ।
ਦੱਸ ਆ ਕਿੱਡੀ ਕੁ ਕਿਤੇ ਸੋਹਣੀ, ਕਿੰਨੀ ਉਮਰ ਦੀ ਲੱਗਣ ਹੈਂ।
ਕਿਸ ਤਰ੍ਹਾਂ ਦੀ ਕੁੜੀ ਆ ਤੇ ਤੂੰ ਇਹਨੂੰ ਛੱਡ ਕੇ ਤੇ ਤੂੰ ਆ ਕੀ ਲੱਭ ਲਈ ਆ, ਦੱਸ।
ਨਹੀਂ ਵੇਖ ਕਿੱਥੇ ਮੇਰੀ ਭੈਣ ਆ ਤੇ ਕਿੱਥੇ ਆ।
ਆ
ਹਾਏ ਨਗਰਮਾ, ਕੀ ਕੀਤਾ ਗਈ?
ਉਮਰ ਵੀ ਵੇਖ ਕਿੰਨੀ ਲੱਗਣ ਡਈ ਏ।
ਜਦੋਂ ਮੇਰੇ ਨਾਲ ਵਿਆਹ ਹੋਣ ਲੱਗਾ ਉਹਦੇ ਕੋਈ ਸੋਚ ਲੈਂਦਾ ਤੂੰ। ਹਾਏ ਮਾਤਾ, ਹਾਏ
ਚੱਲ ਦੀਦੀ,
ਚੁੱਪ ਕਰ, ਨਾ ਰੋ,
ਮਾਤਾ, ਮੈਂ ਕਿੱਥੇ ਕੀ ਕਰਾਂਗੀ, ਮੈਂ ਕਿੱਥੇ
ਚੁੱਪ ਕਰ ਮੇਰੀ ਧੀ,
ਦੀਦੀ, ਦੀਦੀ ਹੌਸਲਾ ਰੱਖ, ਫੋਟੋ ਤੇ ਆਪਣੇ ਤੇ ਪਹੁੰਚਾਈਏ ਫੋਨ ਤੇ।
ਜਾਵਾਂਗੀ?
ਚੁੱਪ ਕਰ,
ਮੈਂ ਨਹੀਂ ਰਹਿਣਾ ਮੰਮੀ ਇੱਥੇ ਹੁਣ।
ਚੁੱਪ ਕਰ, ਉੱਠ ਉੱਠ ਤਾਂ, ਚੁੱਪ ਕਰ, ਏਦਾਂ ਨੀ ਕਰੀਦਾ ਹੁੰਦਾ।
ਮੈਨੂੰ ਤਾਂ ਮੇਰਾ ਲੱਕ ਤੋੜਤਾ ਮੰਮੀ, ਮੇਰੇ ਕੋਲ ਨਹੀਂ ਹੁਣ ਉੱਠਿਆ ਜਾਣਾ, ਮੇਰੇ ਕੋਲ ਨਹੀਂ ਉੱਠਿਆ ਜਾਣਾ।
ਦੀਦੀ ਉੱਠ ਉੱਠ, ਨਾ ਨਾ ਟੈਨਸ਼ਨ ਦੇ ਮੰਮੀ ਨੂੰ।
ਮੈਂ ਬੜੀ ਕੋਸ਼ਿਸ਼ ਕਰਦੀ ਇੰਨੇ ਚਿਰਾਂ ਦੀ ਕਿ ਮੈਂ ਕੋਈ ਟਾਈਮ ਪਾਸ ਕਰੀ ਜਾਵਾਂ, ਆਊਗਾ ਆਊਗਾ, ਪਰ ਨਹੀਂ, ਹੁਣ ਨਹੀਂ ਮੇਰਾ ਲੱਕ ਉੱਠਣਾ।
ਦੀਦੀ ਉੱਠ, ਦੀਦੀ ਚੁੱਪ ਕਰ,
ਹਾਏ ਮੈਂ ਕੀ,
ਚੁੱਪ ਕਰ ਮੇਰੀ ਧੀ, ਉੱਠ ਉੱਠ, ਮੈਂ ਉੱਤੇ ਬਹਿ ਉਹਦੇ,
ਏਦਾਂ ਨਾ।
ਫੋਨ ਹੋ ਗਿਆ ਚਾਰਜ ਮੇਰਾ?
ਉੱਠ
ਮੈਂ ਕਿਹਾ ਮੈਂ ਲਿਆ ਦਿਓ, ਮੈਂ ਵੇਖ ਵਿਖਾ ਲਿਆਵਾਂ ਉੱਥੇ ਫਿਰ।
ਹਾਏ ਡੈਡੀ,
ਹਾਂ
ਉੱਠ ਉੱਠ ਤਾਂ,
ਡੈਡੀ ਤੁਸੀਂ ਚੰਗਾ ਨਹੀਂ ਕੀਤਾ।
ਪੁੱਤ, ਕੀ ਗੱਲ ਹੋਈ ਆ? ਕੀ ਹੋਇਆ ਵਾ?
ਡੈਡੀ ਆ ਲਓ ਫੜੋ, ਓਦਾਂ ਦੇ ਫੋਨ ਚੱਲ ਗਿਆ ਜੇ, ਪਰ
ਉੱਠ ਮੇਰੀ ਧੀ।
ਚੱਲ ਪਿਆ ਵਾ?
ਜੋ ਕਰਨਾ ਵਾ ਤੇ ਕਰ ਲਿਆ, ਤੇ ਫਿਰ ਦੀਦੀ ਦੀ ਗੱਲ ਕਰਾ ਲਓ, ਦੀਦੀ ਐਵੇਂ ਹਿੰਮਤ ਜੀ ਹਾਰਨ ਡਈ ਜੇ।
ਚੱਲ ਅੱਛਾ, ਕੋਈ ਨਹੀਂ, ਮੈਂ ਕਰਾਉਣਾ ਗੱਲ, ਮੈਂ ਠੀਕ ਕਰਾ ਕੇ ਫਿਰ ਕਰਾ ਦਿੰਦਾ ਗੱਲ।
ਆਹੋ।
ਚੁੱਪ ਚੁੱਪ ਮੇਰਾ ਪੁੱਤ, ਮੈਂ ਕਰਾਉਣਾ ਵਾ ਗੱਲ, ਕਰਾ ਦਿੰਦਾ, ਮੈਂ ਕਰਾ ਲਿਆ ਵਾ ਠੀਕ।
ਚੱਲ ਚੁੱਪ ਕਰ।
ਹੁਣ ਵੇਖ ਲਾ, ਚੰਗਾ ਭਲਾ ਈ ਓ। ਤੇ ਉਸ ਤਰ੍ਹਾਂ ਹੀ ਚਾਲੂ ਕਰੀ ਜਾਂਦੀ।
ਮੈਨੂੰ ਦੱਸ ਲੈਣ ਦਿੰਦੀ, ਮੈਨੂੰ ਪੁੱਛ ਲੈਣ ਦਿੰਦੀ, ਮੈਂ ਤਾਂ ਕੋਈ ਸਵਾਲਾਂ ਦੇ ਜਵਾਬ ਲੈਣੇ ਸੀ ਡੈਡੀ ਕੋਲੋਂ।
ਨਹੀਂ ਹੁਣ ਦੱਸਿਆ ਨਹੀਂ ਦੀਦੀ, ਦੀਦੀ ਮੰਮੀ ਕਹਿ ਏਦਾਂ ਏਦਾਂ ਨਹੀਂ ਰੋਇਆ ਕੁਛ ਵੀ ਹੋਣਾ।
ਨਹੀਂ ਪੁੱਤ, ਰੋਇਆ ਨੀ ਕੁਛ ਬਣਨਾ, ਤੂੰ ਨਾ ਸਿਆਣੀ ਬਣ ਤੇ ਟਾਈਮ ਤੇਰਾ ਬੜਾ ਨਿਕਲ, ਮਿੱਠੀ ਬਣ ਕੇ ਤੇ ਤੂੰ ਇਹ ਗੱਲ ਇੱਕ ਵਾਰ ਕਰ।
ਆਹੋ, ਅੱਗੇ ਟਾਈਮ ਬੜਾ ਨਿਕਲ ਗਿਆ, ਕੋਈ ਨਹੀਂ। ਆਹੋ ਕੋਈ ਨਹੀਂ, ਮੈਂ ਹੈਗੀ ਤੇਰੀ ਭੈਣ, ਮੰਨਾ ਹੈਗਾ ਤੇਰੇ ਵੀਰਾਂ ਵਰਗਾ, ਅਸੀਂ ਕਰਦੇ ਆ, ਕੋਈ ਨਹੀਂ।
ਆਹ ਇਸ ਤਰ੍ਹਾਂ ਕੀਤਿਆਂ ਨੀ ਕੁਛ ਵੀ ਬਣਨਾ।
ਮੈਂ ਸਾਰਾ ਕੁਝ ਪੁੱਛਣਾ ਸੀ, ਡੈਡੀ, ਤੁਸੀਂ ਮੇਰੇ ਨਾਲ ਏਦਾਂ ਕਿਉਂ ਕੀਤੀ?
ਕੋਈ ਨਹੀਂ, ਪੁੱਛਾਂਗੇ ਪੁੱਛਾਂਗੇ। ਜਿੱਥੇ ਇੰਨਾ ਚਿਰ ਲੰਘਾ ਲਿਆ ਵਾ ਨਾ, ਹੁਣ ਆਹ ਸਾਲ ਦੋ ਸਾਲ ਨਾਲ ਕੋਈ ਫਰਕ ਨਹੀਂ ਪੈਣਾ।
ਸਹੀਏ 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 ਪੁੱਛਣਾ।
ਏਦਾਂ ਨਾ ਕਰ, ਹੁਣ ਆਪਣੇ ਪੈਰ ਤੇ ਨਾ ਆਪ ਕੁਹਾੜੀ ਨਾ ਮਾਰ ਬੈਠੀ।
ਚੁੱਪ ਕਰ।
ਚੱਲ ਬਹਿ, ਮੈਂ ਬਾਹਰ ਦਾ ਵੇਖਾਂ। ਮੰਮੀ, ਕਰ ਇਹਨੂੰ ਦੇ ਦਿਲਾਸਾ ਦਲੂਸਾ। ਔਖਾ ਤੇ ਹੈਗਾ ਵਾ ਟਾਈਮ, ਪਰ ਫਿਰ ਵੀ ਹੁਣ।
ਕੋਈ ਨੀ, ਚੁੱਪ ਕਰ। ਤੂੰ ਰੋਂਦੀ ਆ, ਮੈਂ ਸਭ ਕੁਝ ਨਹੀਂ। ਏਦਾਂ ਕਰੇਂਗੀ ਤੇ ਮੈਂ ਵੀ ਬਿਮਾਰ ਹੋ ਗਈ ਤੇ ਮੇਰਾ ਉੱਥੇ ਕੌਣ ਵਾ? ਚੁੱਪ ਕਰ।